ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੀ ਅੱਜ ਆਇਆ ਸਾਡੇ ਵਿਹੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਢੁੱਕ ਢੁੱਕ ਨੇੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਅੱਜ ਸਾਡੇ ਵਿਹੜੇ ਦੀ ਸ਼ਾਨ ਸਮੂਹ ਨਗਰ ਪੰਚਾਇਤ ਸਰਪੰਚ ਸਾਹਿਬ ਸਰਦਾਰ ਚਮਕੌਰ ਸਿੰਘ ਤੇ ਪਿੰਡ ਦੇ ਪਤਵੰਤੇ ਸੱਜਣ, ਹੋਰ ਮੋਹਤਬਰ ਤੇ ਸਾਡੇ ਕੋਚ ਸਾਹਿਬ, ਇਹ ਸਕੂਲ ਦੇ ਹੈੱਡ ਟੀਚਰ ਮੁੱਖ ਅਧਿਆਪਕ ਮੈਡਮ ਗੁਰਪਾਲ ਕੌਰ ਤੇ ਪੰਚਾਇਤ ਮੈਂਬਰ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਤੇ ਸਾਡੇ ਹਾਕੀ ਦੇ ਕੋਚ ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਨੂੰ ਵੀ ਸੱਦਾ ਦਿੱਤਾ ਸੀ, ਕਿਉਂਕਿ ਛੋਟੀ ਜਿਹੀ ਪਾਰਟੀ ਅਸੀਂ ਇੱਕ ਰੱਖੀ, ਇਹਨੇ ਨਾਲ ਗੱਲਾਂ ਬਾਤਾਂ ਤੇ ਜੋ ਸਕੂਲ ਦੇ ਸਾਡੇ ਕੰਮ ਹੋਏ ਹੈ, ਅਸੀਂ ਸਰਪੰਚ ਸਾਹਿਬ ਨੂੰ ਕਿਹਾ ਇੱਕ ਸੱਦੇ ਤੇ ਨਾਲ ਦੀ ਨਾਲ ਜਿਹੜੇ ਸਾਡੇ ਸਕੂਲ ਦੇ ਕੰਮ ਸੀ, ਇਹਨਾਂ ਨੇ ਉਹਦੀ ਨਾਲ ਦੀ ਨਾਲ ਲਿਆ ਕੇ ਮਿਸਤਰੀ ਤੇ ਸਾਡੀ ਜਿਹੜੀ ਫਰਸ਼ ਹੈ ਇਹ ਸਾਰੇ ਕਮਰਿਆਂ ਦੀ ਇਹਨਾਂ ਵੱਲੋਂ ਫਰਸ਼ ਬਣਾਈ ਗਈ। ਹੋਰ ਵੀ ਨਾਲ ਦੀ ਨਾਲ ਟੈਂਕੀਆਂ ਪਾਣੀ ਦੀਆਂ, ਜੋ ਵੀ ਅਸੀਂ ਮਾੜਾ ਮੋਟਾ ਇਹਨਾਂ ਨੂੰ ਨਾਲ ਦੀ ਨਾਲ ਕਹਿੰਦੇ ਆ ਕੰਮ ਨੂੰ, ਤੇ ਉਹਦੀ ਸਾਡੇ ਜਿਹੜੇ ਹੈ ਕੰਮ ਹੈ ਪਹਿਲ ਦੇ ਆਧਾਰ ਤੇ ਸਕੂਲ ਦੇ ਕੰਮ ਕਰਦੇ ਆ। ਇਹ ਇਹਨਾਂ ਦੀ ਚੰਗੀ ਸੋਚ ਸਦਕਾ ਹੀ ਹੈ ਜਿਹੜਾ, ਕਿਉਂਕਿ ਆਮ ਪਿੰਡਾਂ ਦੇ ਵਿੱਚ ਇਹ ਕੰਮ ਹੁੰਦੇ ਨਹੀਂ, ਖਾਸ ਕਰਕੇ ਸਕੂਲਾਂ ਦੇ। ਸਭ ਤੋਂ ਵੱਡੀ ਅਸੀਂ ਇਹਨਾਂ ਦੀ ਇਹ ਇਸ ਪਿੰਡ ਨੂੰ ਦੇਣ ਮੰਨਦੇ ਹਾਂ ਵੀ ਜਿਹੜਾ ਇਹ ਗਰਾਊਂਡ ਲਿਆਂਦਾ ਤੇ ਇੰਨਾ ਵਧੀਆ ਇਹ ਜਿਹੜਾ ਗਰਾਊਂਡ ਹੈ, ਇਹਦੇ ਵਿੱਚ ਜਿਹੜੇ ਖਿਡਾਰੀ ਆ ਸਾਡੇ ਇਹ ਕਿੱਥੋਂ ਇੰਟਰਨੈਸ਼ਨਲ ਤੱਕ, ਜਦੋਂ ਅਸੀਂ ਆਹ ਬੱਚਿਆਂ ਨੂੰ ਲੈ ਕੇ ਗਏ ਤਾਂ ਉੱਥੇ ਜਿਹੜੇ ਬੱਚੇ ਇਹ ਐਂ ਪੁੱਛਣ ਸਪੈਸ਼ਲ ਵੀ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ, ਤਾਂ ਇੰਨੀ ਵਧੀਆ ਜਿਹੜੀ ਹਾਕੀ ਹੈ ਸਾਡੀ ਜਿਹੜੀ ਹੈ ਸਟੇਟ 'ਚ ਗਈ, ਇਹ ਸਿਰਫ ਗਰਾਊਂਡ ਦੇ ਕਰਕੇ ਹੀ ਬੱਚੇ ਖੇਡਦੇ ਆ। ਤੇ ਇਹਦੀ ਬਦੌਲਤ ਸਾਡੇ ਕੋਚ ਸਰ ਅਵਤਾਰ ਸਿੰਘ ਜੀ ਜੋ ਬਹੁਤ ਮਿਹਨਤ ਕਰਾ ਰਹੇ ਆ, ਇਹਨਾਂ ਨੇ ਜਿਹੜੇ ਬੱਚੇ ਆ ਤਰਾਸ਼ਣੇ ਆ, ਤਰਾਸ਼ ਕੇ ਸਾਨੂੰ ਅਸੀਂ ਦੇਖ ਕੇ ਉੱਥੇ ਹੈਰਾਨ ਹੋ ਗਏ ਜਦੋਂ ਬੱਚੇ ਐਤਕੀ ਪਹਿਲੀ ਵਾਰ ਬੱਚੇ ਨਿੱਕਿਆਂ ਦੀ ਇਹਨਾਂ ਦੀ ਹਾਕੀ ਹੋ ਰਹੀ ਸੀ, ਉੱਥੇ ਜਰਖੜ ਖੇਡਾਂ ਹੋਈਆਂ ਸਟੇਟ ਦੇ ਵਿੱਚ ਆਪਣੀ ਟੀਮ ਗਈ ਤੇ ਉੱਥੇ ਪਹਿਲੀ ਵਾਰੀ ਜਿਹੜੇ ਸਾਰੇ ਮਤਲਬ ਤੇਈ ਜ਼ਿਲ੍ਹਿਆਂ ਚੋਂ ਲਗਭਗ ਅਠਾਰਾਂ ਜ਼ਿਲ੍ਹੇ ਉੱਥੇ ਪਹੁੰਚੇ ਹੋਏ ਸੀ ਤੇ ਉਹ ਉਹਨਾਂ ਨਾਲ ਮੁਕਾਬਲੇ ਹੋਏ। ਜਦੋਂ ਦੇਖਿਆ ਵੀ ਬੱਚੇ ਜਿਹੜੇ ਆ ਇਹ ਕਮਾਲਾਂ ਕੱਟਦੇ ਸੀਗੇ ਸਾਡੇ ਬੱਚੇ। ਤੇ ਪਹਿਲੀ ਗੱਲ ਵੀ ਇਹ ਪਿੰਡਾਂ ਦੇ ਵਿੱਚ ਜਿਹੜੀ ਹੈ ਇਹ ਇਹ ਜਾਗ ਖੇਡਾਂ ਦੀ ਜਾਗ, ਇਹ ਖੇਡਾਂ ਦੀ ਬਦੌਲਤ ਹੀ ਜਿਹੜੇ ਆ ਅੱਗੇ ਜਿਹੜੇ ਉੱਚ ਮੁਕਾਮਾਂ ਤੇ ਮੁਲਾਜ਼ਮ ਜਾਂ ਹੋਰ ਕਿਸੇ ਉੱਚ ਅਹੁਦਿਆਂ ਤੇ ਜਿਹੜੇ ਬੱਚੇ ਪਹੁੰਚਦੇ ਆ, ਇਹ ਵੀ ਇਹਨਾਂ ਦੀ ਬਦੌਲਤ ਜਾਂ ਨਗਰ ਦੀ ਬਦੌਲਤ ਪੜ੍ਹੇ ਲਿਖੇ ਲੋਕਾਂ ਦੇ ਕਰਕੇ ਹੀ ਜਿਹੜਾ ਇਹ ਕਾਰਜ ਹੁੰਦੇ ਆ, ਅੱਗੇ ਪਹੁੰਚਦੇ ਆ ਜਿਹੜੇ ਵਿਅਕਤੀ ਹੈ ਬੱਚੇ ਸਾਡੇ। ਤਾਂ ਹੁਣ ਮੈਂ ਬੇਨਤੀ ਕਰੂੰਗਾ ਸਵਾਗਤ ਲਈ ਸਰਦਾਰ ਰੂਪ ਸਿੰਘ ਦੋ ਚਾਰ ਮਿੰਟ ਲਈ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ।
ਬਹੁਤ ਬਹੁਤ ਧੰਨਵਾਦ ਸ- ਸਰਦਾਰ ਸੁਖਮੰਦਰ ਸਿੰਘ ਜੀ। ਸਭ ਤੋਂ ਪਹਿਲਾਂ ਤਾਂ ਗੱਜ ਕੇ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੀ ਇੱਕ ਦਿਲੀ ਇੱਛਾ ਸੀ ਇਹ ਮੈਡਮ ਦੀ ਵੀ ਅਸੀਂ ਕੋਈ ਵੀ ਕੰਮ ਜਦੋਂ ਵੀ ਕੋਈ ਕਹਿੰਦੇ ਆ ਆਪਣੇ ਪੰਚਾਇਤ ਨੂੰ, ਆਪਣੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਤਾਂ ਸਾਡਾ ਨਾਲ ਦੀ ਨਾਲ ਹੁੰਦਾ ਗਾ। ਤਾਂ ਅਸੀਂ ਸੋਚਿਆ ਸੀ ਕਿ ਵਧੀਆ ਅ, ਮਤਲਬ ਪਾਰਟੀ ਕੋਈ ਜਾਂ ਆਪਾਂ ਬੈਠਣ ਦੇ ਕੋਈ ਚਾਹ ਦਾ ਕੱਪ ਪੀਵਾਂਗੇ, ਵਧੀਆ ਟੈਂਟ ਵਗੈਰਾ ਲਗਾ ਕੇ ਕਰਾਂਗੇ। ਪਰ ਅਸੀਂ ਇਸ ਗੱਲ ਦੀ ਮੁਆਫੀ ਚਾਹੁੰਦੇ ਹਾਂ ਵੀ ਛੋਟੇ ਅ, ਤੇ ਵੱਡੇ ਸਾਹਿਬਜ਼ਾਦੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ ਸੀਗੇ। ਅੱਜ ਵੱਡੇ ਸਾਹਿਬਜ਼ਾਦੇ ਸੀਗੇ, ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ। ਸੋ ਅਸੀਂ ਇਹ ਪ੍ਰੋਗਰਾਮ ਨੂੰ ਸਿੰਪਲ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ ਦੇ ਦਿਨ ਇਸ ਲਈ ਤਾਂ ਇਕੱਠੇ ਹੋਏ ਹਾਂ ਵੀ ਜਿਹੜਾ ਹੈਗਾ ਇਹਨਾਂ ਪੰਚਾਇਤ ਦੇ ਵੀ ਕੁਝ ਮਹੀਨੇ ਰਹਿ ਗਏ ਆ ਤੇ ਆਉਂਦੀ ਨਵੀਂ ਪੰਚਾਇਤ ਨੇ ਆਉਣਾ ਗਾ। ਪਰ ਜਿੰਨਾ ਇਹਨਾਂ ਦਾ ਸਾਥ ਸਾਡੇ ਨਾਲ ਪੰਜ ਸਾਲ ਦੇ ਵਿੱਚ ਜਿੰਨਾ ਵੀ ਨਿਭਾਇਆ ਗਾ, ਉਸ ਦਾ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇਗੇ। ਸੋ ਸਭ ਤੋਂ ਪਹਿਲਾਂ ਅਸੀਂ ਸਰਦਾਰ ਚਮਕੌਰ ਸਿੰਘ ਜੀ ਸਰਪੰਚ, ਇਹਨਾਂ ਦਾ ਬਹੁਤ ਬਹੁਤ ਰਿਣੀ ਆ, ਧੰਨਵਾਦ ਕਰਦੇ ਆ ਵੀ ਸਾਨੂੰ ਕਦੇ ਵੀ ਕੋਈ ਵੀ ਜਦੋਂ ਵੀ ਕਿਤੇ ਕੰਮ ਗਏ ਹੈਗੇ ਆ, ਛੋਟੇ ਤੋਂ ਚਾਹੇ ਵੱਡਾ, ਪਹਿਲੀ ਗੱਲ ਤਾਂ ਚਾਹ ਦੇ ਕੱਪ ਤੋਂ ਬਿਨਾਂ ਸਾਨੂੰ ਆਉਣ ਨਹੀਂ ਦਿੰਦੇ। ਦੂਸਰੀ ਗੱਲ ਹੈਗੀ ਆ ਵੀ ਸਾਨੂੰ ਸਿਰਫ ਕਹਿਣ ਦੀ ਲੋੜ ਹੁੰਦੀ ਆ ਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਤੁਸੀਂ ਸੌਂ ਜਾਓ। ਵੀ ਐਡੇ ਕੀ ਆ ਜਿਹੜੀ ਹੈਗੀ ਆ ਰਹਿਨੁਮਾਈ ਹੋ ਰਹੀ ਹੈ। ਇਹੋ ਜਿਹੇ ਜੇ ਸਰਪੰਚ ਸਾਰੇ ਪਿੰਡਾਂ ਨੂੰ ਮਿਲ ਜਾਣ ਤਾਂ ਪੰਜਾਬ ਦਾ ਵਿਕਾਸ ਜਿਹੜਾ ਹੈਗਾ ਉਹ ਬੜੀ ਜਲਦੀ ਹੋ ਸਕਦਾ ਹੈਗਾ, ਜੇ ਸੂਝਵਾਨ ਜਿਹੜੇ ਹੈਗੇ ਆ। ਜੇ ਕ੍ਰਿਕਟ ਨੂੰ ਤੋਂ ਆਪਣਾ ਕ੍ਰਿਕਟ ਆਪਾਂ ਕਹਿੰਦੇ ਹਾਂ ਬਾਹਰਲੀ ਗੇਮ ਹੈਗੀ, ਉਸ ਨੂੰ ਤੋੜਨ ਦੀ ਜਿਹੜੀ ਨੀਤੀ ਹੈਗੀ ਆ, ਤਾਂ ਸਾਨੂੰ ਦੂਸਰੀਆਂ ਗੇਮਾਂ ਲੈ ਕੇ ਆਉਣੀਆਂ ਪੈਣਗੀਆਂ। ਸਾਡੀ ਜਿਹੜੀ ਦੇਸੀ ਖੇਡ ਹਾਕੀ ਹੈ ਤਾਂ ਉਹ ਤਾਂ ਹੀ ਪ੍ਰਫੁੱਲਤ ਹੋਏਗੀ ਜੋ ਉਹਦੇ ਵਾਸਤੇ ਅਸੀਂ ਕੋਈ ਗਰਾਊਂਡ ਬਣਾਵਾਂਗੇ, ਕੋਈ ਆਪਣਾ ਪੈਸੇ ਇਨਵੈਸਟ ਕਰਾਂਗੇ। ਤਾਂ ਇਹ ਮਹਿੰਗੀ ਗੇਮ ਆ, ਆਪਾਂ ਨੂੰ ਵੀ ਪਤਾ ਇਸ ਗੱਲ ਦੇ ਵਿੱਚ, ਠੀਕ ਹੈ। ਇਸ ਲਈ ਸਾਡੀ ਜਿਹੜੀ ਹੈਗੀ ਉਹ ਵਿਸਰ ਰਹੀ ਹੈਗੀ ਆ। ਪਰ ਇਹਨਾਂ ਨੇ ਆਪਣੇ ਅਹ, ਕਹਿ ਲਓ ਬਲਬੂਤੇ ਤੇ ਡੀਸੀ ਬਠਿੰਡਾ ਜੀ ਨਾਲ ਰਿਲੇਸ਼ਨਸ਼ਿਪ ਬਣਾਏ, ਤਾਂ ਉਹਨਾਂ ਨਾਲ ਜਿਹੜਾ ਹੈਗਾ ਇਹੋ ਜਿਹਾ ਉਹਨਾਂ ਦਾ ਜਿਹੜਾ ਹੈਗਾ ਅ, ਸਹਿਚਾਰ ਵਧਿਆ। ਤਾਂ ਉਹ ਕਹਿੰਦੇ ਵੀ ਮੰਗ ਲਓ ਜੋ ਕੁਛ ਮੰਗਣਾ, ਤੇ ਕਹਿੰਦੇ ਜੀ ਮੈਨੂੰ ਇੱਕ ਪਿੰਡ ਦੇ ਵਿੱਚ ਸਟੇਡੀਅਮ ਦੇ ਦਿਓ ਹਾਕੀ ਦਾ। ਇਸ ਤੋਂ ਵਧੀਆ ਕੀ ਸੀਗਾ? ਐਸਟ੍ਰੋਟਰਫ ਮੈਦਾਨ ਬਣ ਗਿਆ ਹੁਣ ਲਗਭਗ ਡੇਢ ਕਰੋੜ ਰੁਪਏ ਦਾ। ਤਾਂ ਆਪਣੇ ਪਿੰਡ ਦੇ ਵਿੱਚ ਨਹੀਂ, ਆਪਣੇ ਇਲਾਕੇ ਦੇ ਵਿੱਚ ਨਹੀਂ, ਮੇਰੇ ਹਿਸਾਬ ਨਾਲ ਇਹ ਬਠਿੰਡੇ ਦੇ ਵਿੱਚ ਜਾਂ ਦੋ ਜਾਂ ਤਿੰਨ ਹੀ ਹੋਣਗੇ ਜਿੱਥੇ ਇਹ ਗੇਮ ਹੋ ਰਹੀ ਆ। ਤੇ ਇਦੋਂ ਵੱਡੀ ਦੇਣ ਕੋਈ ਪਿੰਡ ਨੂੰ ਕੀ ਦੇ ਸਕਦਾ? ਸੋ ਉਸ ਤੋਂ ਬਾਅਦ ਚ ਆਪਣਾ ਪੰਚ ਸਰਦਾਰ ਹਰਮਨ ਸਿੰਘ ਜੀ, ਕਾਹਨ ਸਿੰਘ ਜੀ, ਮਤਲਬ ਕਦੇ ਵੀ ਕਿਸੇ ਵੀ ਕਿਸਮ ਦੀ ਕੋਈ ਅਸੀਂ ਲੋੜ ਪੈਂਦੀ ਹੈ, ਅਸੀਂ ਜਦੋਂ ਵੀ ਕਿਸੇ ਵੀਰ ਨੂੰ ਆਵਾਜ਼ ਮਾਰਦੇ ਹਾਂ, ਸਾਡੇ ਲਈ ਅੱਧੇ ਬੋਲ ਤੇ ਖੜੇ ਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ। ਹਾਕੀ ਕੋਚ ਸਰਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਸਾਡੀ ਸਟੇਟ ਦੇ ਵਿੱਚ ਟੀਮ ਖੇਡੀ ਹੈਗੀ ਹੈ ਔਰ ਤੀਸਰੇ ਜਾਂ ਚੌਥੇ ਮੁਕਾਮ ਤੇ ਆਈ ਹੈ। ਤੇ ਇੱਕ ਗੱਲ ਹੋਰ ਵੀ ਤੁਹਾਨੂੰ ਦੱਸ ਦਈਏ ਵੀ ਆਪਣਾ ਬਠਿੰਡੇ ਦੀ ਜਿਹੜੀ ਕੁੜੀਆਂ ਦੀ ਟੀਮ ਸੀਗੀ, ਉਹ ਸਟੇਟ ਵਿਨਰ ਹੈਗੀ ਹੈ ਇਸ ਟਾਈਮ ਤੇ।
ਗਿਆਰਾਂ ਸਾਲਾਂ ਦੇ ਵਿੱਚ। ਤਾਂ ਮੁੰਡਿਆਂ ਵਿੱਚ ਥੋੜ੍ਹਾ ਮੁਕਾਬਲਾ ਟਫ ਹੁੰਦਾ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਚਲੋ ਦੋ ਚਾਰ ਪੁਆਇੰਟ ਪਿੱਛੇ ਰਹਿ ਜਾਂਦਾ ਹੈਗਾ, ਪਰ ਬੱਚੇ ਜਿੰਨਾ ਵਧੀਆ ਖੇਡੇ ਆ, ਜਿਨ੍ਹਾਂ ਨੇ ਦੇਖਿਆ ਸਿਰਫ ਬਸ ਉਹ ਬਿਆਨ ਹੀ ਕਰ ਸਕਦੇ ਆ। ਮਨਿੰਦਰ ਵੀਰ ਜੀ ਮੇਰੇ ਨਾਲ ਗਏ ਸੀਗੇ, ਸੁਖਮੰਦਰ ਸਿੰਘ ਸੀ ਨਾਲ, ਉਹ ਇੰਨਾ ਵਧੀਆ ਖੇਡੇ ਵੀ ਲੱਗ ਨਹੀਂ ਰਹੇ ਸੀਗੇ ਵੀ ਇਹ ਗਿਆਰਾਂ ਸਾਲਾਂ ਵਾਲੇ ਬੱਚੇ ਆ। ਸੋ ਇਹਨਾਂ ਦੀ ਬਦੌਲਤ ਸਰਦਾਰ ਆਪਣਾ ਅਵਤਾਰ ਸਿੰਘ ਜੀ, ਜਿਨ੍ਹਾਂ ਦੀ ਮਿਹਨਤ ਇਹ ਝਲਕਦੀ ਹੈ। ਸੋ ਅਸੀਂ ਬਹੁਤ ਹੀ ਜਿਹੜਾ ਧੰਨਵਾਦੀ ਹਾਂ ਇਹਨਾਂ ਦੇ। ਸਤਿਕਾਰ ਕਮੇਟੀ ਵਿੱਚ ਸਰਦਾਰ ਅਤਬਾਰ ਸਿੰਘ ਜੀ, ਜਦੋਂ ਵੀ ਕਿਸੇ ਸਕੂਲ ਦਾ ਕੋਈ ਫੰਕਸ਼ਨ ਹੁੰਦਾ, ਕੋਈ ਕੰਮ ਹੁੰਦਾ, ਕਿਸੇ ਚੀਜ਼ ਦੀ ਤੁਹਾਨੂੰ ਲੋੜ ਆ, ਅਸੀਂ ਜਦੋਂ ਮਰਜ਼ੀ ਬੁਲਾਈਏ ਤਾਂ ਸਾਡੇ ਜਿਹੜੇ ਅੱਧੇ ਬੋਲ ਤੇ ਸਕੂਲ ਦੇ ਵਿੱਚ ਪਹੁੰਚਦੇ ਆ। ਸੋ ਬਹੁਤ ਧੰਨਵਾਦੀ ਹਾਂ ਜੀ ਅਸੀਂ। ਪੱਤਰਕਾਰ ਵੀਰ ਸਰਦਾਰ ਮਨਿੰਦਰ ਸਿੰਘ ਜੀ, ਸਕੂਲ ਦੀ ਕੋਈ ਵੀ ਨਿੱਕੀ ਤੋਂ ਵੱਡੀ ਕੋਈ ਖਬਰ ਹੋਵੇ ਤਾਂ ਇਹ ਰਹਿਣ ਨਹੀਂ ਦਿੰਦੇਗੇ। ਮੈਨੂੰ ਆਪਣੇ ਆਪ ਫੋਨ ਕਰਨਗੇ, ਵੀਰ ਜੀ ਮੈਨੂੰ ਆਹ ਨਾਮ ਭੇਜ ਦਿਓ। ਆਪ ਰਾਤ ਨੂੰ ਕੋਈ ਵੀ ਦਸ ਵਜੇ ਫੋਨ ਕਰ ਲੈਣਗੇ ਵੀ ਮੈਨੂੰ ਨਾਮ ਭੇਜੋ ਜੀ, ਮੈਂ ਸੁਬਾਹ ਨੂੰ ਖਬਰ ਲਵਾਉਣੀ ਹੈ, ਠੀਕ ਹੈ। ਤੇ ਸੁਬਾਹ ਨੂੰ ਅਖਬਾਰ ਦੇ ਵਿੱਚ ਛਪੀ ਪਈ ਹੁੰਦੀ ਹੈ। ਮਤਲਬ ਇੰਨੀ ਜਿਹੜੀ ਹੈਗੀ ਆ ਸਕੂਲ ਵਾਸਤੇ ਮਤਲਬ ਕੰਮ ਕਰ ਰਹੇ ਆ, ਇਹ ਤਾਂ ਪੂਰਾ ਪਰਿਵਾਰ ਹੀ ਕੰਮ ਕਰ ਰਿਹਾ ਹੈਗਾ। ਮਤਲਬ ਸਾਰਾ ਦਿਨ ਗਰਾਊਂਡ ਦੇ ਵਿੱਚ ਜਿਹੜਾ ਪਾਣੀ ਤੁਹਾਨੂੰ ਪਤਾ ਵੀ ਚੌਵੀ ਘੰਟੇ ਚਾਹੀਦਾ ਉਸ ਗਰਾਊਂਡ ਨੂੰ, ਠੀਕ ਹੈ, ਐਸਟ੍ਰੋਟਰਫ ਮੈਦਾਨ ਨੂੰ ਜਿਹੜਾ ਹੁੰਦਾ ਹੈਗਾ। ਤੇ ਆਪਣੇ ਇਹਨਾਂ ਦੇ ਫਾਦਰ ਸਾਹਿਬ ਜੀ ਉਹ ਸਾਰਾ ਦਿਨ ਵਿਚਾਰੇ ਲੱਗੇ ਰਹਿੰਦੇ ਆ। ਸੋ ਇਹਨਾਂ ਦਾ ਬਹੁਤ ਹੀ ਜਿਹੜਾ ਧੰਨਵਾਦ ਕਰਦੇ ਹਾਂ ਅਸੀਂ। ਪਤਵੰਤੇ ਸੱਜਣ ਸਰਦਾਰ ਗੁਰਟੇਕ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਜਦੋਂ ਵੀ ਕੋਈ ਸਕੂਲ ਨੂੰ ਕੋਈ ਲੋੜ ਹੁੰਦੀ ਹੈ ਤਾਂ ਹਮੇਸ਼ਾ ਜਿਹੜੇ ਸਾਡੇ ਨਾਲ ਖੜ੍ਹੇ ਹੁੰਦੇ ਆ। ਸੋ ਅੱਜ ਦਾ ਇਹ ਛੋਟਾ ਜਿਹਾ ਪ੍ਰੋਗਰਾਮ ਜਿੱਥੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਹਾਕੀ ਵਾਲਿਆਂ ਨੂੰ ਸਨਮਾਨਿਤ ਕਰਾਂਗੇ, ਉਹਨਾਂ ਨੂੰ ਮੈਡਲ ਦੇਵਾਂਗੇ ਔਰ ਉਹਨਾਂ ਦੇ ਜਿਹੜੇ ਹੈਗੇ ਆ ਇੱਕ ਕੱਲ੍ਹ ਹੀ ਮੈਂ ਸਰਦਾਰ ਸਰਪੰਚ ਸਰਦਾਰ ਆਪਣਾ ਚਮਕੌਰ ਸਿੰਘ ਨੂੰ ਮਿਲ ਕੇ ਕਿਹਾ ਸੀਗਾ ਵੀ ਅਸੀਂ ਇਹ ਚਾਹੁੰਦੇ ਹੈਗੇ ਆ ਵੀ ਜਿਹੜੇ ਸਰਟੀਫਿਕੇਟ ਹੈਗੇ ਅਸੀਂ ਤੁਹਾਡੇ ਹੱਥੋਂ ਦਵਾਈਏ, ਤਾਂ ਉਹਨਾਂ ਨੂੰ ਆਪਣੇ ਜਲਦੀ ਇਸ ਤੋਂ ਬਾਅਦ ਚ ਬੁਲਾ ਰਹੇ ਹੈਗੇ ਆ। ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦੇ ਸਰਪੰਚ ਸਾਹਿਬਾਨ, ਪੰਚਾਇਤ ਸਾਰੀ ਮੈਂਬਰ, ਵੀਰ ਜੀ ਜੋ ਸਾਨੂੰ ਹਾਕੀ ਬੱਚਿਆਂ ਨੂੰ ਖਿਡਾਉਂਦੇ ਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਵਿੱਚ ਸ਼ਾਮਲ ਹੋਏ, ਕਿਉਂਕਿ ਮੈਂ ਤਾਂ ਇਹਨਾਂ ਨੂੰ ਮਿਲੀ ਨਹੀਂ ਸੀਗੀ ਪਹਿਲਾਂ, ਅੱਜ ਹੀ ਮੈਂ ਇਹਨਾਂ ਨੂੰ ਦੇਖਿਆ। ਮੈਂ ਹੁਣ ਸ਼ੁਰੂ ਤੋਂ ਹੀ ਦੱਸਦੀ ਹਾਂ ਸਰਪੰਚ ਸਾਹਿਬ ਦੇ, ਜਿੰਨਾ ਚਿਰ ਪੰਜ ਸਾਲ ਹੋ ਗਏ ਮੈਨੂੰ ਵੀ ਇੱਥੇ ਆਈ ਨੂੰ, ਜਦੋਂ ਸਰਪੰਚ ਪੰਚਾਇਤ ਬਣੀ ਹੈ ਉਦੋਂ ਹੀ ਮੇਰੀ ਇੱਥੇ ਟਰਾਂਸਫਰ ਹੋਈ ਸੀਗੀ। ਜਦੋਂ ਮੈਂ ਇਸ ਸਕੂਲ ਦੇ ਵਿੱਚ ਪੈਰ ਰੱਖਿਆ, ਮੈਂ ਦਿਆਲਪੁਰੇ ਮਿਰਜੇ ਸੀ, ਜਦੋਂ ਮੈਂ ਸਕੂਲ ਦੇ ਵਿੱਚ ਪੈਰ ਰੱਖਿਆ ਤੇ ਮੇਰਾ ਜੀਅ ਨਾ ਲੱਗੇ ਸਕੂਲ ਦੇ ਵਿੱਚ। ਮੈਂ ਆਖਿਆ ਮੈਂ ਕਿੱਥੇ ਆ ਗਈ, ਕਿਉਂਕਿ ਆਹ ਸਕੂਲ ਦੀਆਂ ਕੰਧਾਂ ਬਿਲਕੁਲ ਕਾਲੀਆਂ ਸੀ।
ਕੋਈ ਕੁਰਸੀ ਨਹੀਂ ਸੀ ਬੈਠਣ ਨੂੰ। ਮੇਰੇ ਕੋਲ ਅਗਲੇ ਦਿਨ ਹੀ ਡੀ ਓ ਸਾਹਿਬ ਆ ਗਏ। ਜਿਵੇਂ ਅੱਜ ਮੈਂ ਇੱਥੇ ਜੁਆਇਨ ਕੀਤਾ ਤਾਂ ਅਗਲੇ ਦਿਨ ਡੀ ਓ ਸਾਹਿਬ ਆ ਗਏ। ਮੈਂ ਉੱਥੇ ਖੜ੍ਹੀ, ਮੈਨੂੰ ਕਹਿੰਦੇ ਕਿਵੇਂ ਮੈਡਮ ਤੁਸੀਂ ਉਦਾਸ ਖੜ੍ਹੇ ਹੋ? ਮੈਂ ਕਿਹਾ ਨਹੀਂ। ਉਹ ਰਾਣੇ ਨੂੰ ਕਹਿੰਦੇ, ਰਾਣੇ ਆਪਾਂ ਗਲਤ ਜਗ੍ਹਾ 'ਤੇ ਆ ਗਏ, ਇੱਥੇ ਗੁਰਪਾਲ ਕੌਰ ਮੈਡਮ ਹੈ, ਵੀ ਆਪਾਂ ਗਲਤ ਜਗ੍ਹਾ, ਆਪਾਂ ਚੱਲ ਗਏ। ਮੈਂ ਕਿਹਾ ਨਹੀਂ ਸਰ, ਤੁਸੀਂ ਮੇਰੀਆਂ ਬੇਨਤੀਆਂ ਸੁਣ ਕੇ ਜਾਇਓ। ਮੇਰੀ ਟਰਾਂਸਫਰ ਤਾਂ ਤੁਸੀਂ ਇੱਥੇ ਕਰਤੀ, ਬਟ ਮੇਰਾ ਇੱਥੇ ਦਿਲ ਨਹੀਂ ਲੱਗਦਾ, ਮੈਂ ਤਾਂ ਵਾਪਸ ਉੱਥੇ ਹੀ ਜਾਣਾ। ਵੀ ਮੈਨੂੰ ਇੱਥੇ ਕੋਈ ਕੁਰਸੀ ਨਹੀਂ, ਕੋਈ ਕੁਛ, ਜਾਂ ਮੈਨੂੰ ਤੁਸੀਂ ਕੋਈ ਗ੍ਰਾਂਟ ਦਿਓ ਵੀ ਮੈਂ ਕੁਛ ਕਰ ਸਕਾਂ। ਬੜਾ ਮਨ ਉਦਾਸ ਰਿਹਾ ਕਰੇ। ਪਰਮਾਤਮਾ ਨੇ ਮੇਰੀ ਐਸੀ ਸੁਣੀ, ਮੈਂ ਕਹਿੰਦੀ ਮੈਨੂੰ ਇਸ ਪਿੰਡ ਦੇ ਸਰਪੰਚ, ਮੈਂ ਇੰਨੇ ਪਿੰਡਾਂ ਦੇ ਵਿੱਚ ਜੋਬ ਕਰਕੇ ਆਈ ਹਾਂ, ਇਹੋ ਜਿਹੀ ਪੰਚਾਇਤ ਅਤੇ ਇਹੋ ਜਿਹਾ ਸਹਿਯੋਗ ਅਤੇ ਇਹੋ ਜਿਹੇ ਸਰਪੰਚ ਸਾਹਿਬਾਨ ਮੈਨੂੰ ਨਹੀਂ ਮਿਲੇ। ਮੇਰੀ ਬਾਈ ਸਾਲ ਦੀ ਜੋਬ ਹੋ ਗਈ ਹੈ। ਹਾਂ, ਮੈਂ ਬਹੁਤ ਖੁਸ਼ੀ ਹੋਈ ਜਦੋਂ ਸਰਪੰਚ ਸਾਹਿਬ ਬਣੇ ਅਤੇ ਸਰਪੰਚ ਸਾਹਿਬ ਨੇ ਆ ਕੇ, ਮਤਲਬ ਪਹਿਲਾਂ ਕੋਈ ਹੋਰ ਕੰਮ ਨਹੀਂ, ਉਹ ਕਿਤੇ ਨਹੀਂ ਗਏ, ਉਹ ਪਹਿਲਾਂ ਸਕੂਲ 'ਚ ਆਏ। ਸਕੂਲ 'ਚ ਆ ਕੇ ਕਹਿੰਦੇ, ਮੈਡਮ ਤੁਹਾਨੂੰ ਕੀ ਕੀ ਚਾਹੀਦਾ ਜਾਂ ਕੁਛ? ਮੈਂ ਕਿਹਾ ਸਰ ਵੀ ਆਹਾ ਕੰਧਾਂ ਕੁੰਧਾਂ ਤਾਂ ਬਾਹਲਾ ਕੁਛ ਆਇਆ। ਵੇਖੋ ਇਹਨਾਂ ਨੇ ਉਹਦੇ ਤੋਂ ਕੰਮ ਸ਼ੁਰੂ ਕੀਤਾ ਵਾ, ਰੰਗ ਰੋਗਨ ਕਰਵਾਇਆ, ਸਾਡਾ ਇੰਨਾ ਕੁ ਸਹਿਯੋਗ ਦਿੱਤਾ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਗੇ ਦੱਸਣ ਨੂੰ ਵੀ ਮੈਂ ਕਿਵੇਂ ਦੱਸਾਂ। ਮਤਲਬ ਹਰ ਪੱਖੋਂ ਜਦੋਂ ਸਰਪੰਚ ਸਾਹਿਬ ਨੂੰ ਫੋਨ ਅਸੀਂ ਕਰਦੇ, ਮੈਂ ਕਹਿੰਦੀ ਇੰਨੀ ਨਿਮਰਤਾ, ਇੰਨਾ ਨਿੱਘਾ ਸੁਭਾਅ ਮੈਂ ਨਹੀਂ ਵੇਖਣਾ ਅੱਜ ਤੱਕ। ਮੈਂ ਇੰਨਾ ਲੋਕਾਂ ਨਾਲ ਮੇਰਾ ਵਾਹ ਪਿਆ, ਮੈਂ ਤਾਂ ਹੈਰਾਨ ਆ ਵੀ ਕਦੇ ਤਾਂ ਸਾਨੂੰ ਤੁਸੀਂ ਭੱਜ ਕੇ ਪਓ ਵੀ ਤੁਸੀਂ ਆਹ ਮੰਗ ਲਿਆ ਜਾਂ ਤੁਸੀਂ ਆਏ ਮੈਨੂੰ ਵਾਰ-ਵਾਰ ਵੀ ਮੈਨੂੰ ਤਾਂ ਨਾ ਮੈਡਮ ਬਸ ਹੋ ਗਿਆ, ਮੈਡਮ ਬਸ ਕੰਮ ਹੋ ਗਿਆ। ਮੈਂ ਤਾਂ ਹੈਰਾਨ ਆ ਇਹਨਾਂ ਦੇ, ਪਰਮਾਤਮਾ ਨੇ ਇਹਨਾਂ ਨੂੰ ਇੰਨਾ ਨਿੱਘਾ ਸੁਭਾਅ ਦਿੱਤਾ, ਇੰਨੇ ਸਾਡੇ ਨਾਲ ਚੱਲੇ, ਮਤਲਬ ਕਿ ਮਿਲ ਕੇ ਚੱਲੇ। ਫਿਰ ਇਹ ਤੋਂ ਬਾਅਦ ਮੈਂ ਕਿਹਾ ਸਰ ਸਾਡੇ ਕੋਲ ਆਹ ਬੈਂਚ ਹੈ ਨਹੀਂ, ਜਾਓ ਹੈ ਨਹੀਂ। ਮੈਡਮ ਤੁਸੀਂ ਅਸੀਂ ਆਹ ਦੇਵਾਂਗੇ, ਅਸੀਂ ਕਦੇ ਵੀ ਨਹੀਂ। ਉਹ ਟੈਂਕੀ ਬਣਾਈ, ਮੈਂ ਜਦੋਂ ਟੈਂਕੀ ਬਣਵਾਈ, ਕਹਿੰਦੇ ਮੈਡਮ ਕੰਮ ਸ਼ੁਰੂ ਕਰ ਦਿਓ, ਇਹ ਪੈਸਿਆਂ ਦਾ ਫਿਕਰ ਨਾ ਕਰੋ। ਜਿਹੜੇ ਹੁਣ ਉੱਤੇ ਉਹ ਟਾਈਲਾਂ ਲਾਈਆਂ, ਤੁਸੀਂ ਦਸ ਹਜ਼ਾਰ ਰੁਪਇਆ ਦੇ ਕੇ ਗਏ ਸੀ ਉਦੋਂ, ਉਹ ਟੈਂਕੀ ਦੇ ਉੱਤੇ ਜਿਹੜੀਆਂ ਬਾਹਰ ਕਿਸੇ ਸਕੂਲ 'ਚ ਜਾਇਓ ਉਹ ਟਾਈਲਾਂ ਨਹੀਂ ਲੱਗੀਆਂ ਮਿਲਣਗੀਆਂ, ਬਟ ਉਹ ਥੱਲੇ ਤਿੰਨ ਫੁੱਟ 'ਤੇ ਸ਼ੁਰੂ ਕਰਨੀ ਸੀ। ਸਰਪੰਚ ਸਾਹਿਬ ਕਹਿੰਦੇ ਨਹੀਂ, ਆਪਾਂ ਵੱਡੀ ਵਧੀਆ ਟੈਂਕੀ ਬਣਾਵਾਂਗੇ। ਹੁਣ ਦੇਖੋ ਉੱਥੋਂ ਪਿੰਡ ਵੀ ਪਾਣੀ ਲੈ ਕੇ ਜਾਂਦਾ, ਕਿੰਨੀ ਵਧੀਆ ਟੈਂਕੀ ਬਣੀ ਹੋਈ ਹੈ। ਮਤਲਬ ਫਿਰ ਇਹ ਤੋਂ ਬਾਅਦ ਛੱਤਾਂ ਸਾਰੀਆਂ ਉਹ ਜਿਹੜੇ ਉੱਤੇ ਝਾਉਂਦੀਆਂ ਸੀ, ਉਹ ਇਹਨਾਂ ਨੇ ਕਿੰਨਾ ਸਾਡਾ ਕਿ ਮੈਡਮ ਇਹ ਪਹਿਲਾਂ ਸਕੂਲ ਆ ਮੇਰੇ ਲਈ, ਮੇਰੇ ਲਈ ਸਕੂਲ ਆ, ਬਸ ਐਂ ਕਰੀ ਗਏ। ਤੁਸੀਂ ਦੇਖੋ ਫਿਰ ਆਹ ਆਪਣਾ ਗਰਾਊਂਡ ਬਣਾਇਆ ਹਾਕੀ ਦਾ। ਮੈਂ ਨਹੀਂ ਸਰਪੰਚ ਸਾਹਿਬ ਕਿਤੇ ਵੀ ਐ ਵੀ ਆਰਾਮ ਨਾਲ ਖੜ੍ਹੇ, ਭੱਜੇ ਹੀ ਫਿਰਦੇ ਰਹੇ ਜਿੱਦਾਂ ਦੇ ਸਰਪੰਚ ਸਾਹਿਬ ਬਣੇ ਆ ਪਿੰਡ ਦੇ ਵਿਕਾਸ ਲਈ, ਸਕੂਲ ਦੇ ਵਿਕਾਸ ਲਈ। ਫਿਰ ਇਹ ਤੋਂ ਬਾਅਦ ਹੋ ਗਿਆ ਸਾਰਾ ਰੰਗ ਰੋਗਨ ਵੀ ਹੋ ਗਿਆ, ਤਾਂ ਵੀ ਉਹ ਫਰਸ਼ ਲੱਗ ਗਈ। ਇਹ ਤੋਂ ਬਾਅਦ ਫਿਰ ਸਾਰਾ ਸਾਡਾ ਆਹ ਮੂਹਰੋਂ ਵੀ ਕੱਚਾ ਹੈ, ਅਸੀਂ ਕੋਈ ਨਹੀਂ ਮੈਡਮ ਇਹ ਵੀ ਹੋ ਜਾਊਗਾ। ਅੱਜ ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਵੀ ਯਾਦ ਕਰਦੀ, ਜਿੰਨਾ ਚਿਰ ਅਸੀਂ ਸਕੂਲ ਹੁੰਦੇ ਸੀ ਜਦੋਂ ਆਹ ਫਰਸ਼ ਲੱਗਦੀ ਸੀਗੀ ਅਤੇ ਉਹਨਾਂ ਨੇ ਨਾ ਉੱਥੇ ਕੁਰਸੀ ਡਾਹ ਕੇ ਬੈਠ ਜਾ ਕਰਨਾ। ਜਦੋਂ ਅਸੀਂ ਸਾਡੇ ਜਾਣ ਤੋਂ ਪੰਜ ਮਿੰਟ ਪਹਿਲਾਂ ਆ ਜਾਂਦੇ ਸੀਗੇ ਅਤੇ ਅਸੀਂ ਕਹਿ ਦੇਣਾ ਵੀ ਬਾਪੂ ਜੀ ਤੁਸੀਂ ਲੈ ਹੁਣ ਪਹਿਲਾਂ ਬਿੱਲਿਆ ਤੁਹਾਡੀ ਡਿਊਟੀ ਸੀ, ਹੁਣ ਇਹ ਮੇਰੀ ਡਿਊਟੀ ਹੈ, ਮੇਰਾ ਕੰਮ ਹੈ। ਉਹਨਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ। ਅੱਜ ਆਪਣੇ ਵਿੱਚ ਨਹੀਂ ਰਹੇ ਹੈ ਨਾ, ਅਤੇ ਪਰ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਪਰਮਾਤਮਾ ਨੇ ਜਿੰਨੀ ਕੁ ਉਹਨਾਂ ਨੂੰ ਆਯੂ ਬਖਸ਼ੀ ਅਤੇ ਪਰ ਅਸੀਂ ਮੈਂ ਉਹਨਾਂ ਨੂੰ ਬਹੁਤ ਯਾਦ ਕਰਦੀ। ਉਹਨਾਂ ਦਾ ਵੀ ਇੰਨਾ ਹੀ ਨਿੱਘਾ ਸੁਭਾਅ, ਬਹੁਤ ਜ਼ਿਆਦਾ। ਅਤੇ ਬੇਟੇ ਤੋਂ ਬਿਨਾਂ ਗੱਲ ਨਹੀਂ ਕਰਦੇ। ਬੇਟੇ ਹੋਰ ਕੋਈ ਕੰਮ ਮੈਨੂੰ ਦੱਸਿਓ ਅਤੇ ਤੁਸੀਂ ਵੀਰ ਜੀਆਂ ਦਾ ਨਾਂ ਲੈ ਕੇ ਕਹਿੰਦੇ ਉਹਨਾਂ ਨੂੰ, ਪਹਿਲਾਂ ਮੈਨੂੰ ਦੱਸਿਓ, ਜੇ ਤੁਹਾਡਾ ਕੰਮ ਨਾ ਨਾ ਕਰਨ ਤਾਂ ਪਹਿਲਾਂ ਮੈਨੂੰ ਦੱਸਿਓ ਫਿਰ ਤੁਸੀਂ। ਅਤੇ ਮੈਂ ਕਹਿ ਦੇਣਾ ਕੋਈ ਨਾ ਜੀ, ਸਾਡਾ ਜਿਵੇਂ ਅਸੀਂ ਕਹਿੰਦੇ ਉਵੇਂ ਸਾਡਾ ਕੰਮ ਕਰਦੇ ਨੇ ਉਹ, ਐਂ ਨਹੀਂ ਹੈਗਾ ਗਾ। ਫਿਰ ਤੁਸੀਂ ਇਹ ਤੋਂ ਬਾਅਦ ਦੇਖੋ ਵੀ ਸਰ ਉਹ ਵੀ ਹੋ ਗਿਆ, ਫਰਸ਼ ਵੀ ਲੱਗ ਗਈ। ਇਹ ਤੋਂ ਬਾਅਦ ਉਹ ਉੱਚਾ ਹੋ ਗਿਆ, ਆਹ ਨੀਵਾਂ ਹੋ ਗਿਆ। ਸਰਪੰਚ ਸਾਹਿਬ ਦੇ ਦਿਮਾਗ 'ਚ ਪੂਰਾ ਐਂ ਵੀ ਮੈਂ ਇਹ ਕਰਵਾ ਕੇ ਜਾਣਾ, ਕਰਵਾ ਕੇ ਜਾਣਾ ਮੈਡਮ, ਮੈਂ ਜ਼ਰੂਰ ਕਰਵਾ ਕੇ ਜਾਊਂ। ਚਲੋ ਇਹ ਸਾਡੀ ਆ ਫਰਸ਼ ਆ, ਮੈਂ ਕਹਿੰਦੀ ਇੱਕ ਕੋਹੜ ਨਿਕਲ ਗਿਆ ਸਕੂਲ ਦਾ ਜਮਾਂ। ਅਤੇ ਮੈਂ ਕਹਿੰਦੀ ਮੈਂ ਹੁਣ ਇਹ ਸੋਚਦੀ ਹਾਂ ਵੀ ਮੈਂ ਜਿੱਥੇ ਰੋਂਦੀ ਸੀ ਆ ਕੇ ਇਸ ਸਕੂਲ ਦੇ ਵਿੱਚ, ਅਤੇ ਮੇਰਾ ਹੁਣ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ। ਦੇਖੋ ਮੇਰਾ ਇੰਨਾ ਕੁ ਜੀਅ ਲੱਗਾ ਇਸ ਸਕੂਲ ਦੇ ਵਿੱਚ, ਪਰਮਾ ਜਿੱਦਾਂ ਦਾ ਇਸ ਪੰਚਾਇਤ ਨੇ, ਕਰਮਾਂ ਵਾਲੀ ਪੰਚਾਇਤ ਮੰਨੂਗੀ ਮੈਂ, ਭਾਗਾਂ ਵਾਲੀ ਪੰਚਾਇਤ ਮੰਨੂਗੀ, ਜਿਨ੍ਹਾਂ ਨੇ ਜਦੋਂ ਇਹਨਾਂ ਨੇ ਇਹੋ ਜਿਹਾ ਪੈਰ ਰੱਖਿਆ, ਮੈਂ ਕਹਿੰਦੀ ਕਦਮ ਰੱਖਿਆ, ਤੇ ਕਿਤੋਂ ਦੀ ਕਿਤੇ ਸਕੂਲ ਲੈ ਗਏ ਇਹ। ਕੋਈ ਅਸੀਂ ਨਹੀਂ ਹਾਕੀ ਦੇ, ਅਸੀਂ ਐਵੇਂ ਕਹਿ ਦਈਏ ਅਸੀਂ ਨਹੀਂ ਖਿਡਾਏ ਬੱਚੇ, ਇਹ ਸਾਰਾ ਸਰਪੰਚ ਸਾਹਿਬ ਦੀ ਦੇਣ ਹੈ। ਗਰਾਊਂਡ ਬਣਾਉਣਾ, ਕੋਚ ਲਿਆਉਣੇ, ਪਾਣੀ ਦਾ ਪ੍ਰਬੰਧ ਕਰਨਾ, ਉਹ ਵੀਰ ਜੀ ਰੱਖੇ ਆ ਦੇਬੀ ਵੀਰ ਜੀ, ਉਹ ਵਿਚਾਰੇ ਐਵੇਂ ਕਹਿ ਦਈਏ ਬਹੁਤ ਉਹਨਾਂ ਨੇ ਮਿਹਨਤ ਕੀਤੀ ਇੱਥੇ ਪਾਣੀ ਛਿੜਕਣਾ ਜਾਂ ਕਿੱਦਾਂ, ਬਹੁਤ ਉਹਨਾਂ ਨੇ ਵੀ ਸਾਡਾ ਸਾਥ ਇਹਨਾਂ ਦੇ ਨਾਲ ਆਈ ਦਿੱਤਾ। ਮਤਲਬ ਜਿਹੜੇ ਅੱਜ ਆਪਣਾ ਪਿੰਡ ਹਾਕੀ ਦੀ ਹਾਕੀ ਦੀ ਟੀਮ ਹੁੰਦੀ, ਪੂਹਲੀ ਦੀ ਟੀਮ ਹੁੰਦੀ ਹੈ, ਸਿਰਫ ਪੰਚਾਇਤ ਕਰਕੇ, ਸਰਪੰਚ ਸਾਹਿਬ ਕਰਕੇ ਹੁੰਦੀ ਹੈ। ਐਵੇਂ ਅਸੀਂ ਆਖੀ ਅੱਜ ਵੀ ਅਸੀਂ ਬੱਚੇ ਖਿਡਾਏ ਆ, ਨਹੀਂ, ਕੋਚ ਸਾਹਿਬ ਦੀ, ਕੋਚ ਸਾਹਿਬ ਨੇ ਖਿਡਾਏ ਆ ਬੱਚੇ। ਅਤੇ ਮੈਂ ਕਹਿੰਦੀ ਵੀ ਇੰਨਾ ਸਾਡਾ, ਮੈਂ ਮੈਨੂੰ ਹੁਣ ਐਂ ਹੁੰਦਾ ਵੀ ਜਦੋਂ ਅਗਲੀ ਪੰਚਾਇਤ ਆਵੇ ਤਾਂ ਮੈਂ ਤਾਂ ਇਹੀ ਪਰਮਾਤਮਾ ਮੂਹਰੇ ਦੁਆ ਕਰਦੀ ਵੀ ਸਾਡੇ ਸਰਪੰਚ ਸਾਹਿਬ ਇਹੀ ਹੋਣ ਅਤੇ ਆਹੀ ਸਾਰੀ ਪੰਚਾਇਤ ਹੋਵੇ। ਮੈਂ ਨਹੀਂ ਕਹਿੰਦੀ ਕਿ ਇਹ ਰਿਟਾਇਰ ਹੋਣ, ਮੈਂ ਤਾਂ ਕਹਿੰਦੀ ਪਰਮਾਤਮਾ ਦਿਨ ਦੁੱਗਣੀ ਅਤੇ ਰਾਤ ਚੌਗਣੀ ਅਤੇ ਲੰਮੀ ਆਯੂ ਬਖਸ਼ਣ ਸਰਪੰਚ ਸਾਹਿਬ ਅਤੇ ਸਾਰੀ ਪੰਚਾਇਤ ਨੂੰ। ਇੰਨੀ ਵਧੀਆ ਪੰਚਾਇਤ, ਮੇਰੇ ਕੋਲੇ ਨਾ ਹਜੇ ਸ਼ਬਦ ਹੀ ਹੈ ਨਹੀਂ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ, ਮੇਰੇ ਕੋਲੇ ਸ਼ਬਦ ਹੀ ਮੁੱਕ ਗਏ ਬਸ। ਅਤੇ ਪਰ ਮੈਂ ਤਾਂ ਹਰ ਵਕਤ, ਮੈਂ ਉਹਦੇ ਵੀ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਜੀ ਇਹੀ ਦੁਆਵਾਂ ਕਰਦੀ ਵੀ ਤੁਸੀਂ ਵਾਪਸ ਆਓ, ਤੁਸੀਂ ਵਾਪਸ ਆਓ, ਵੀ ਸਾਡੇ ਸਕੂਲ ਦਾ ਜੋ ਵੀ ਕੰਮ ਹੁੰਦਾ ਤੁਸੀਂ ਪਹਿਲ ਦੇ ਆਧਾਰ 'ਤੇ ਕਰਦੇ ਹੋ ਕਿਤੇ ਵੀ। ਮੈਨੂੰ ਕਿਹਾ ਕਰਨ ਮੈਡਮ ਕੋਈ ਗੱਲ ਨਹੀਂ, ਜੇ ਤੁਹਾਡੇ ਇੱਥੇ ਇਹਨਾਂ ਦਾ ਮਤਲਬ ਕਦੋਂ ਚੋਣ ਜਾਬਤਾ ਲੱਗ ਗਿਆ ਸੀਗਾ ਵੀ ਸਰਪੰਚ ਆਪਣਾ ਭੰਗ ਕਰਤੀਆਂ ਸੀ ਪੰਚਾਇਤਾਂ, ਕਹਿੰਦੇ ਮੈਡਮ ਕੋਈ ਨਹੀਂ, ਭਾਵੇਂ ਕੁਛ ਹੋ ਜੇ, ਮੈਨੂੰ ਆਪਦੇ ਪੱਲਿਓਂ ਲਾਉਣੇ ਪੈ ਜਾਣ, ਮੈਂ ਕਿਵੇਂ ਮਰਜ਼ੀ ਕਰਾਂ, ਮੈਂ ਤੁਹਾਡੀ ਫਰਸ਼ ਲਾ ਕੇ ਜਾਊਂ। ਜਿੰਨੇ ਸਾਡੇ ਨਾਲ ਵਾਅਦੇ ਕੀਤੇ ਸੀ, ਜਿੰਨਾ ਵੀ ਸਾਰੇ ਸਾਡੇ ਬੋਲ ਪੁਗਾਏ ਆ ਜੀ, ਸਾਰੇ ਬੋਲ ਪੁਗਾਏ। ਕੋਈ ਜਿਹੜਾ ਸਾਨੂੰ ਮੂੰਹ ਚੋਂ ਕੱਢਣ ਨਹੀਂ ਦਿੰਦੇ ਸੀਗੇ ਪਹਿਲਾਂ, ਹਾਂ ਮੈਡਮ ਹੋ ਗਿਆ ਜੀ, ਮੈਡਮ ਹੋ ਗਿਆ ਜੀ ਕੰਮ। ਅਤੇ ਹੁਣ ਤਾਂ ਮੈਂ ਇਹੀ ਕਹੂੰਗੀ ਵੀ ਸਰਪੰਚ ਸਾਹਿਬ ਪਹਿਲੀ ਗੱਲ ਤਾਂ ਤੁਸੀਂ ਆਓ ਵਾਪਸ, ਜੇ ਮੰਨ ਲਓ ਫਿਰ ਵੀ ਸਾਡੇ ਸਕੂਲ ਦੇ ਵਿੱਚ ਤੁਸੀਂ ਆਉਂਦੇ ਰਹਿਣਾ, ਸਾਡੇ ਨਾਲ ਮਿਲ ਕੇ ਚੱਲਣਾ। ਹਾਂਜੀ ਹਾਂ, ਵੀ ਸਾਨੂੰ ਐਂ ਨਾ ਮਹਿਸੂਸ ਹੋਵੇ। ਹਾਂਜੀ ਹਾਂ, ਹਾਂਜੀ ਹਾਂ। ਅਤੇ ਬਾਕੀ ਰਹੀ ਪਰਿਵਾਰ ਦੀ ਗੱਲ ਇਹਨਾਂ ਦੀ, ਮੈਂ ਤੁਹਾਨੂੰ ਸਾਰਾ ਹੀ ਦੱਸਦੀ। ਮਤਲਬ ਜਦੋਂ ਇਕੱਲੇ ਇਹ ਨਹੀਂ ਗੇ, ਮਤਲਬ ਇਹਨਾਂ ਦੇ ਮਿਸਿਜ ਹੈ, ਦੂਜੇ ਭੈਣ ਜੀ ਹੈ, ਇਹਨਾਂ ਦੇ ਭਰਾ ਬੇਟੇ ਆ ਸਾਰੇ, ਜਦੋਂ ਅਸੀਂ ਇਹਨਾਂ ਦੇ ਘਰ ਜਾਂਦੇ ਸਾਨੂੰ ਇੰਨਾ ਕੁ ਸਤਿਕਾਰ ਮਿਲਿਆ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ।
ਮੈਂ ਤਾਂ ਇੱਕ ਪਹਿਲੀ ਪੰਚਾਇਤ ਸੱਚ ਕਰਕੇ ਜਾਣੋ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਅੱਗੇ ਆਉਣੀ ਵੀ ਨਹੀਂ ਇਹੋ ਜਿਹੀ ਪੰਚਾਇਤ, ਇਹੋ ਜਿਹੇ ਸਰਪੰਚ ਸਾਹਿਬ, ਮੈਨੂੰ ਲੱਗਦਾ ਵੀ ਮੈਨੂੰ ਨਹੀਂ ਜ਼ਿੰਦਗੀ ਦੇ ਵਿੱਚ ਮਿਲਣੀ। ਤੇ ਜਿੰਨਾ ਸਾਡਾ ਇਹਨਾਂ ਨੇ ਸਾਥ ਦਿੱਤਾ, ਬਹੁਤ ਸਾਥ ਦਿੱਤਾ, ਮੈਂ ਕਿਵੇਂ ਆਖਾਂ। ਫਿਰ ਸਾਡੇ ਜਦੋਂ ਮੈਂ ਆਈ ਤਾਂ ਉਹਨਾਂ ਕੁਰਸੀ ਵੀ ਹੈ ਨਾ ਇੱਥੇ ਇੱਕ, ਕਹਿੰਦੇ ਮੈਡਮ ਗੱਲ ਹੀ ਕੋਈ ਨਹੀਂ, ਅਸੀਂ ਕੁਰਸੀਆਂ ਦੇ ਵੀ ਢੇਰ ਲਾ ਦਾਂਗੇ, ਉਹੀ ਗੱਲ। ਮੈਂ ਕਹਿੰਦੀ ਹੁਣ ਅਸੀਂ ਨਾ ਪਤਾ ਕੀ ਕਹਿੰਦੇ ਸਰ ਵੀ ਨਾ ਆਉਣ ਗਰਾਂਟਾਂ। ਜਦੋਂ ਦਾ ਤੁਸੀਂ ਪੈਰ ਪਾਇਆ ਇੰਨਾ ਪੈਸਾ ਆਇਆ ਸਕੂਲ ਦੇ ਵਿੱਚ, ਅੰਤ ਕੋਈ ਨਹੀਂ ਗਾ। ਹਾਂਜੀ ਹਾਂ, ਹੁਣ ਮੈਥੋਂ ਦੋ ਤਿੰਨ ਮੈਥੋਂ ਗੂਗਲ ਫਾਰਮ ਭਰਾਏ, ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਸਾਡੇ ਤਾਂ ਸਰਪੰਚ ਸਾਹਿਬ ਨੇ ਸਾਰੇ ਕੰਮ ਹੀ ਕਰਤੇ, ਮੁਕੰਮਲ ਹੋ ਗਿਆ ਸਾਡਾ ਕੰਮ। ਹਾਂਜੀ ਹਾਂ, ਤੇ ਚਲੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਤੇ ਸਾਡੇ ਨਾਲ ਵਿੱਚ ਤੁਸੀਂ ਸ਼ਾਮਲ ਹੋਏ ਸਾਰੇ। ਹਾਂ, ਹੁਣ ਆਪਾਂ ਜਿਹੜੇ ਬੱਚੇ ਮਤਲਬ ਕਿ ਜੇਤੂ ਆ ਇੱਥੇ, ਹਾਂ।
ਸਤਿਕਾਰਯੋਗ ਸਾਡੇ ਛੋਟੇ ਭਰਾ ਰੰਗੀਲਾ ਜੀ ਤੇ ਸਾਡੇ ਮਨਿੰਦਰ ਜੀ ਜੋ ਸਾਡੇ ਕਵਰੇਜ ਕਰਨ ਆਏ ਆ, ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਪੂਰੀ ਪੰਚਾਇਤ ਕੰਨੀਓ ਤੇ ਪੂਰੇ ਨਗਰ ਕੰਨੀਓ। ਫਿਰ ਮੈਂ ਧੰਨਵਾਦ ਕਰਦਾ ਸਾਡੇ ਸਟਾਫ ਦਾ, ਪ੍ਰਾਇਮਰੀ ਸਕੂਲ ਦੇ ਸਟਾਫ ਦਾ, ਮੈਡਮ ਗੁਰਪਾਲ ਕੌਰ ਦਾ। ਜਿਸ ਦਿਨ ਮੈਂ ਪਹਿਲਾਂ ਸਰਪੰਚ ਬਣਿਆ ਉਸ ਦਿਨ ਮੈਂ ਮਹੀਨੇ ਪੰਦਰਾਂ ਕੁ ਦਿਨਾਂ ਬਾਅਦ ਜਦੋਂ ਸਹੁੰ ਚੱਕੀ ਤੇ ਮੈਂ ਸਕੂਲ 'ਚ ਆਇਆ। ਸਕੂਲ 'ਚ ਆ ਕੇ ਮੈਂ ਮੈਡਮ ਨੂੰ ਮਿਲਿਆ। ਮੈਂ ਕਿਹਾ ਮੈਡਮ ਕੀ ਚਾਹੀਦਾ? ਕਹਿੰਦੀ ਸਰਪੰਚ ਸਾਹਿਬ ਇੱਥੇ ਤਾਂ ਕੁਝ ਵੀ ਹੈ ਨਹੀਂ। ਮੈਂ ਕਿਹਾ ਜੀ ਕੀ? ਕਹਿੰਦੇ ਵੀ ਨਾ ਤਾਂ ਕੁਰਸੀ ਹੈ ਬੈਠਣ ਨੂੰ, ਤੇ ਜਿਹੜਾ ਮਕਾਨ ਜਿਹੜੇ ਆ ਸਾਡੀ ਬਿਲਡਿੰਗ ਹੈ ਇਹ ਬਿਲਕੁਲ ਕਾਲੀ ਹੋਈ ਪਈ ਸੀਗੀ, ਜਮਾਂ ਬਿਲਕੁਲ ਕਾਲੀ ਸੀ, ਜਿਵੇਂ ਮੀਂਹ ਪੈਣ ਨਾਲ ਕਾਲੀ ਹੋ ਜਾਂਦੀ ਹੈ। ਮੈਂ ਕਿਹਾ ਚਲੋ ਮੈਡਮ ਇਹ ਵੀ ਕਰ ਦਿਆਂਗੇ ਆਪਾਂ। ਫਿਰ ਮੈਂ ਅਵਤਾਰ ਸਿੰਘ ਕੋਲੇ ਗਿਆ, ਕੋਚ ਕੋਲੇ, ਸਾਡੇ ਕੋਲੇ ਕੋਚ ਸਾਹਿਬ ਬੈਠੇ ਸੀਗੇ, ਤੇ ਮੈਂ ਕਿਹਾ ਕੋਚ ਜੀ ਕੀ ਚਾਹੀਦਾ ਆਪਾਂ ਨੂੰ? ਕਹਿੰਦਾ ਸਰਪੰਚ ਸਾਹਿਬ ਹਾਕੀਆਂ ਹੈ ਨਹੀਂ, ਮਹਿੰਗੀਆਂ। ਮੈਂ ਕਿਹਾ ਚੱਲ ਇਹ ਵੀ ਲਿਆ ਦਿਆਂਗੇ। ਫਿਰ ਮੈਂ ਉੱਧਰ ਚਲਾ ਗਿਆ ਹਾਈ ਸਕੂਲ 'ਚ, ਉਹਦਾ ਵੀ ਇੰਨਾ ਬੁਰਾ ਹਾਲ ਸੀ ਉਸ ਦਿਨ ਜਿਹੜੇ ਦਿਨ ਆਇਆ ਮੈਨੂੰ ਵੀ ਰੋਣ ਆਉਂਦਾ ਸੀ ਸਕੂਲ 'ਚ ਆ ਕੇ। ਮੈਂ ਵੀ ਕਿਹਾ ਵੀ ਇੱਥੇ ਯਾਰ ਕੀ ਹੈ। ਤੇ ਮੈਂ ਜੀ ਲੱਗ ਗਿਆ, ਸਾਰੀ ਪੰਚਾਇਤ ਨੂੰ ਕਿਹਾ, ਸਾਡੇ ਕੋਲ ਦੋ ਲੱਖ ਰੁਪਇਆ ਗ੍ਰਾਂਟ ਆ ਗਈ ਸੀਗੀ ਗਲੀਆਂ ਨਾਲੀਆਂ ਦੀ, ਜਿੱਥੋਂ ਸਾਡਾ ਸਕੂਲ ਦੀ ਸ਼ੁਰੂਆਤ ਹੁੰਦੀ ਹੈ ਤੇ ਸਾਡੇ ਸਕੂਲ ਨੂੰ ਆ ਸਾਨੂੰ ਟਰਫ ਗਰਾਊਂਡ ਮਿਲਿਆ। ਉਹ ਜੀ ਮੈਂ ਦੋ ਲੱਖ ਦੀ ਗ੍ਰਾਂਟ ਮੈਂ ਵੀਡੀਓ ਨੂੰ ਕਿਹਾ ਮੈਂ ਤਾਂ ਗਲੀਆਂ ਨਾਲੀਆਂ ਨਹੀਂ ਬਣਾਉਣੀਆਂ, ਮੇਰੇ ਪਾਪਾ ਨੇ ਵੀ ਬਣਾਈਆਂ ਸੀਗੀਆਂ, ਉਹ ਪੱਟ ਪੱਟ ਕੇ ਸੀ ਤੇ ਹੁਣ ਲੋਕ ਟਾਇਲ ਲਾਉਣ ਲੱਗ ਗਏ। ਉਹਨੂੰ ਤਾਂ ਅਸੀਂ ਵਿਕਾਸ ਨਹੀਂ ਕਹਿੰਦੇ, ਗੁੱਸੇ ਵੀ ਹੈਗੇ ਸਾਡੇ ਨਾਲ ਲੋਕ, ਯਾਰ ਸਾਡੀ ਗਲੀ 'ਚ ਲੋਕ ਟਾਇਲ ਨਹੀਂ ਲਾਈ, ਸਾਡੇ ਨਹੀਂ ਲਾਈ। ਮੈਂ ਜੀ ਉਹ ਗ੍ਰਾਂਟ ਚੇਂਜ ਕਰਾਉਣ ਜਾ ਵੜਿਆ। ਸਾਡੇ ਗਗਨ ਮੈਡਮ ਸੀ, ਬਹੁਤ ਵਧੀਆ ਮੈਡਮ ਸੀ। ਮੈਨੂੰ ਕਹਿੰਦੀ ਸਰਪੰਚ ਸਾਹਿਬ ਕੀ? ਮੈਂ ਕਿਹਾ ਜੀ ਗਲੀਆਂ ਨਾਲੀਆਂ ਤਾਂ ਮੈਂ ਬਣਾਉਣੀਆਂ ਨਹੀਂ ਗੀਆਂ ਤੇ ਮੇਰਾ ਤਾਂ ਸਕੂਲ ਦਾ ਬਹੁਤ ਬੁਰਾ ਹਾਲ ਆ। ਕਹਿੰਦੇ ਤੁਸੀਂ ਤਾਂ ਪਹਿਲੇ ਸਰਪੰਚ ਹੋ ਵੀ ਉੱਧਰ ਤੱਕ ਕਮਿਸ਼ਨ ਬਣ ਜਾਂਦਾ ਲੋਕ ਟਾਇਲ 'ਚੋਂ ਤੇ ਤੁਸੀਂ ਇੱਧਰ। ਮੈਂ ਕਿਹਾ ਜੀ ਨਹੀਂ, ਮੈਂ ਨਹੀਂ ਇਹ ਕੰਮ ਕਰਨਾ, ਮੈਂ ਤਾਂ ਪਹਿਲਾਂ ਸਕੂਲ ਦਾ। ਉਹ ਕਹਿੰਦੇ ਉਹ ਅਸੀਂ ਮਤਾ ਪਾਇਆ ਪੰਚਾਇਤ 'ਚੋਂ, ਸਾਰੀ ਪੰਚਾਇਤ ਨੂੰ ਦੱਸਿਆ ਵੀ ਆਪਾਂ ਗਲੀਆਂ ਨਾਲੀਆਂ ਨਹੀਂ ਬਣਾਉਣੀਆਂ। ਮੈਂ ਜੀ ਪਰਮਵੀਰ ਸਾਡੇ ਬਹੁਤ ਸਤਿਕਾਰਯੋਗ ਏ ਡੀ ਸੀ ਸੀ, ਅੱਜ ਉਹ ਪਰਮਾਤਮਾ ਨੇ ਲਾਇਆ ਡੀ ਸੀ ਲੱਗ ਗਏ ਮਾਨਸਾ, ਤੇ ਮੈਂ ਉਹਨਾਂ ਕੋਲੇ ਚਲਾ ਗਿਆ ਸਾਡਾ ਮਤਾ ਲੈ ਕੇ, ਤੇ ਮਤਾ ਲੈ ਕੇ ਗਿਆ। ਮੈਨੂੰ ਕਹਿੰਦੇ ਬੈਠੋ ਸਰਪੰਚ ਸਾਹਿਬ। ਕਹਿੰਦੇ ਸਰਪੰਚ ਸਾਹਿਬ ਲੋਕ ਤਾਂ ਛੱਪੜਾਂ ਤੇ ਤੇ ਗਲੀਆਂ ਤੇ। ਮੈਂ ਕਿਹਾ ਨਹੀਂ ਜੀ, ਮੇਰੇ ਤਾਂ ਸਕੂਲ ਦਾ ਜਾ ਕੇ ਦੇਖੋ ਜੀ, ਪ੍ਰਾਇਮਰੀ ਦਾ ਬੁਰਾ ਹਾਲ ਆ, ਹਾਈ ਦਾ ਬੁਰਾ ਹਾਲ ਆ। ਉਹਨਾਂ ਨੇ ਨਾ ਜੀ ਮੇਰੀ ਗ੍ਰਾਂਟ ਚੇਂਜ ਕਰਤੀ। ਮੈਂ ਸ਼ੁਰੂ ਕਰਤਾ ਕੰਮ ਇਹ ਇਹਦਾ ਵੀ ਤੇ ਉਹਦਾ ਵੀ ਰੰਗ ਰੋਗਨ ਦਾ।
ਫਿਰ ਮੈਨੂੰ ਬਹੁਤ ਚੰਗਾ ਲੱਗਿਆ, ਉਹਨਾਂ ਦੇ ਮਨ 'ਚ ਬਸ ਗਈ ਮੇਰੀ। ਸਰਪੰਚ ਤਾਂ ਸਾਰੇ ਹੀ ਸੀਗੇ, ਉਹਨਾਂ ਨੇ ਵੀ ਇਹ ਸਰਪੰਚ ਦੀ ਗ੍ਰਾਂਟ ਚੇਂਜ ਕਰਾਈ ਵੀ ਕਿਉਂ ਕਰਾਈ। ਉਸ ਤੋਂ ਬਾਅਦ 'ਚ ਕੀ ਹੋਇਆ, ਮੇਰੇ ਨਾਲ ਹਰਮਨ ਸੀਗਾ, ਮੈਂ ਤੇ ਹਰਮਨ ਸਾਡੀ ਪੁੱਡਾ 'ਚ ਉਹਨਾਂ ਨੇ ਮੀਟਿੰਗ ਬੁਲਾਈ ਸੀਗੀ ਸਾਰੇ ਸਰਪੰਚਾਂ ਦੀ, ਬਲਾਕ ਨਥਾਣੇ ਦਿਆਂ ਦੀ। ਉਹ ਬਾਰੀ-ਬਾਰੀ ਮਿਲਦੇ ਸੀਗੇ ਜਿਵੇਂ ਹੁਣ ਆਪਾਂ ਬੈਠੇ ਹਾਂ। ਜਦੋਂ ਮੈਨੂੰ ਮਿਲੇ ਉਹ ਕਹਿੰਦੇ ਵੀ ਜਦੋਂ ਦੂਜੇ ਦੂਜੇ ਸਾਰੇ ਸਰਪੰਚਾਂ ਨੂੰ ਮਿਲੇ, ਉਹ ਸਾਰੇ ਸਰਪੰਚਾਂ ਨੇ ਦੱਸਿਆ ਜੀ ਸਾਡੇ ਗਲੀਆਂ, ਸਾਡੇ ਨਾਲੀਆਂ, ਸਾਡੇ ਗਲੀਆਂ, ਸਾਡੇ ਨਾਲੀਆਂ। ਆਹ ਆ ਗਏ ਅਵਤਾਰ ਜੀ, ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ, ਇਹ ਆਏ ਸੀਗੇ, ਪਿੱਛੇ ਰਹਿ ਗਏ। ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦਾ ਸਰਪੰਚ, ਮੈਂ ਕਹਿੰਦਾ ਤੇ ਆਪਾਂ ਘਾਹ ਲਾ ਦਈਏ ਗਰਾਊਂਡ 'ਚ। ਆ ਬੈਠੇ ਅਵਤਾਰ ਜੀ ਕੋਲੇ, ਮੈਂ ਕਿਹਾ ਆਪਾਂ ਘਾਹ ਲਾ ਦਈਏ ਗਰਾਊਂਡ 'ਚ। ਕਹਿੰਦਾ ਨਾ ਨਾ ਸਰਪੰਚ ਸਾਹਿਬ, ਘਾਹ ਦਾ ਤਾਂ ਕੰਮ ਬੜਾ ਔਖਾ, ਜੇ ਕਹਿੰਦਾ ਟਰਫ ਗਰਾਊਂਡ ਦਾ ਹੋ ਜੇ। ਇਹਨੇ ਮੇਰੇ ਮਨ 'ਚ ਭਰਤੀ ਸੀਗੀ ਗੱਲ। ਮੈਂ ਕਿਹਾ ਉਹ ਕਿੰਨੇ ਕੁ ਦਾ ਬਣ ਜੂ? ਕਹਿੰਦਾ ਬਣ ਜੂਗਾ ਸਰਪੰਚ ਸਾਹਿਬ ਅੱਸੀ ਕੁ ਲੱਖ ਦਾ ਕਰੀਬ। ਤੇ ਜਿੱਦੇ ਸਾਡੀ ਮੀਟਿੰਗ ਹੋਈ, ਮੈਂ ਇਹਨਾਂ ਤੋਂ ਪੁੱਛ ਕੇ ਗਿਆ ਸੀ, ਜਿਵੇਂ ਸਕੂਲ ਵਾਲਿਆਂ ਨੂੰ ਪੁੱਛਿਆ, ਇਹਨਾਂ ਨੂੰ ਪੁੱਛਿਆ। ਅਸੀਂ ਜਦੋਂ ਮੀਟਿੰਗ ਸੱਦੀ, ਮੈਨੂੰ ਕਹਿੰਦਾ ਦੱਸੋ ਸਰਪੰਚ ਸਾਹਿਬ ਕੀ ਚਾਹੀਦਾ। ਮੈਂ ਕਿਹਾ ਜੀ ਸਾਡੀ ਮਾਂ ਖੇਡ ਕਬੱਡੀ ਆਹ ਹਾਕੀ ਆ, ਤੇ ਮੈਂ ਵੀ ਹਾਕੀ ਖੇਡਦਾ ਰਿਹਾ, ਤੇ ਸਾਡੇ ਪਿੰਡ ਦੀ ਬਹੁਤ ਵਧੀਆ ਟੀਮ ਆ, ਤੇ ਸਾਨੂੰ ਗਰਾਊਂਡ ਚਾਹੀਦਾ। ਇਹ ਹਰਮਨ ਵੀ ਮੇਰੇ ਨਾਲ ਹੀ ਬੈਠਾ ਸੀ, ਉਹਨੇ ਉਹਦੀ ਐਕਸ਼ਨ ਨੂੰ ਕਰਤਾ ਫੋਨ ਸਾਡੇ ਮਹਿਕਮੇ 'ਚ, ਐਕਸ਼ਨ ਨੂੰ ਕਹਿੰਦਾ ਵੀ ਪੂਹਲੀ ਗਰਾਊਂਡ ਦੇਣਾ ਆਪਾਂ ਸਰਪੰਚ ਸਾਹਿਬ ਨੂੰ, ਤੇ ਉਹਦਾ ਐਸਟੀਮੇਟ ਬਣਾਓ। ਉਹਨਾਂ ਨੇ ਕੀ ਕੀਤਾ ਜੀ, ਸਰਕਾਰੀ ਐਸਟੀਮੇਟ ਬਣਾਇਆ ਡੇਢ ਕਰੋੜ ਰੁਪਈਏ ਦਾ। ਦੂਜੇ ਦਿਨ ਮੈਨੂੰ ਏਡੀਸੀ ਸਾਹਿਬ ਦਾ ਆਪ ਦਾ ਫੋਨ ਆਇਆ, ਕਹਿੰਦਾ ਸਰਪੰਚ ਸਾਹਿਬ ਤੂੰ ਤਾਂ ਕਹਿੰਦਾ ਅੱਸੀ ਕੁ ਲੱਖ ਦਾ, ਤੇ ਇਹ ਤਾਂ ਕਹਿੰਦਾ ਡੇਢ ਕਰੋੜ ਦਾ ਬਣਾਉਂਦੇ ਆ। ਮੈਂ ਕਿਹਾ ਜੀ ਦੇਖੋ, ਮੈਂ ਫੇਰ ਇਹਦੇ ਨਾਲ ਗੱਲ ਕੀਤੀ ਅਵਤਾਰ ਨਾਲ, ਇਹ ਕਹਿੰਦਾ ਸਰਪੰਚ ਸਾਹਿਬ ਇੰਨੇ ਦਾ ਬਣ ਜੂਗਾ ਅੱਸੀ ਤੋਂ ਨੱਬੇ ਲੱਖ ਦਾ। ਮੈਂ ਕਿਹਾ, ਮੈਨੂੰ ਕਹਿੰਦਾ ਯਾਰ ਐਂ ਕਰਦੇ ਆ ਫਿਰ ਸਰਪੰਚ ਸਾਹਿਬ ਤੈਨੂੰ ਅਸੀਂ ਸਿੱਧੀ ਗ੍ਰਾਂਟ ਦੇ ਦਿਆ ਕਰਾਂਗੇ ਤੇ ਤੂੰ ਲਾਏਂਗਾ? ਮੈਂ ਕਿਹਾ ਹਾਂ ਜੀ ਮੈਂ ਲਾਊਂਗਾ, ਸੱਚੇ ਨੀਤ ਨਾਲ ਲਾਊਂਗਾ। ਕਹਿੰਦਾ ਵੀ ਚੱਲ ਤੂੰ ਕਰ ਸ਼ੁਰੂ। ਤੇ ਉਹਨਾਂ ਨੇ ਜੀ ਸਾਨੂੰ ਐਡਵਾਂਸ ਪੇਮੈਂਟ ਦੇ ਦਿੱਤੀ, ਕਹਿੰਦਾ ਵੀ ਤੂੰ ਕਰ ਸ਼ੁਰੂ। ਉਹ ਬਾਰ-ਬਾਰ ਮੈਥੋਂ ਪੁੱਛਦੇ ਰਹੇ, ਜਦੋਂ ਵੀ ਉਹ ਮਹੀਨੇ ਬਾਅਦ, ਵੀਹ ਦਿਨਾਂ ਬਾਅਦ, ਕਿੱਥੇ ਖੜਾ ਸਰਪੰਚ ਸਾਹਿਬ ਕੰਮ, ਇੱਥੇ ਆ ਗਿਆ ਜੀ, ਇੱਥੇ ਆ ਗਿਆ ਜੀ। ਮੈਂ ਉਹਨੂੰ ਹਰ ਦਿਨ ਦੱਸਦਾ ਰਿਹਾ। ਇੱਕ ਦਿਨ ਬਹੁਤ ਮਾਣ ਵਾਲੀ ਗੱਲ ਆ ਮੇਰੇ ਲਈ ਵੀ ਵੀ ਕਿਹੜਾ ਸਰਪੰਚਾਂ ਨੂੰ ਪੁੱਛਦਾ ਅਫਸਰ ਆ। ਹੁਣ ਵੀ ਡੀਸੀ ਸਾਹਿਬ, ਹੁਣ ਵੀ ਮੈਂ ਉਹਦੇ ਨਾਲ ਤਿੰਨ ਚਾਰ ਵਾਰ ਗੱਲ ਕੀਤੀ ਹੈ, ਮਾਨਸਾ ਲੱਗੇ ਹੋਏ ਆ। ਉਹ ਜਦੋਂ ਝੰਡਾ ਬੰਨੇ ਜਾਂਦੇ ਸੀ ਕਿਸੇ ਪਿੰਡ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਸਰਪੰਚ ਸਾਹਿਬ ਤੈਨੂੰ ਮਿਲ ਕੇ ਜਾਣਾ। ਮੈਂ ਕਿਹਾ ਯਾਰ ਕਮਾਲ ਹੈ। ਤੇ ਮੈਂ ਉਸ ਟਾਈਮ ਜੈਤੋ ਸੀਗਾ, ਜੈਤੋ ਤੋਂ ਮੈਂ ਮੁੜ ਕੇ ਆ ਕੇ ਉਹ ਝੰਡਾ ਬੰਨੇ ਤੋਂ ਮੁੜਿਆ ਤੇ ਮੈਂ ਨਥਾਣੇ ਆ ਗਿਆ। ਇੱਥੇ ਗਰਾਊਂਡ ਦੇਖਿਆ, ਕਹਿੰਦੇ ਬੱਲੇ ਸਰਪੰਚ ਸਾਹਿਬ ਵਧੀਆ ਕੰਮ ਕਰੀ ਜਾਂਦਾ ਤੂੰ ਤਾਂ, ਇੰਨਾ ਇੱਥੇ ਜਾ ਵੜਿਆ। ਲੈ ਕਹਿੰਦਾ ਹੁਣ ਇਹ ਘੱਟ ਪੈਸੇ ਨਹੀਂ ਖਤਮ ਹੋਣ ਦਿੰਦੇ ਤੁਹਾਡੇ ਕੋਲ। ਪਰਮਾਤਮਾ ਨੇ ਸਾਡੀ ਉਹਨਾਂ ਨਾਲ ਇੰਨੀ ਵਧੀਆ ਬਣਾਈ, ਜਿਵੇਂ ਮੈਡਮ ਸਾਡੀ ਤਾਰੀਫ ਕਰਦੇ ਆ ਪੰਚਾਇਤ ਦੀ, ਮੈਂ ਵੀ ਸਾਡੇ ਡੀਸੀ ਸਾਹਿਬ ਦੀ ਬਹੁਤ ਤਾਰੀਫ ਕਰਦਾ। ਮਾਨਯੋਗ ਨੇ ਸਾਡੇ ਡੀਸੀ ਸਾਹਿਬ, ਉਹਨਾਂ ਨੂੰ ਵੀ ਤਰੱਕੀ ਬਖਸ਼ੇ, ਤੇ ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਚਮਕਾਇਆ। ਤੇ ਅਸੀਂ ਮਾਣ ਵਾਲੀ ਪੰਚਾਇਤ ਆ ਵੀ ਜਿਹੜਾ ਇਹ ਗਰਾਊਂਡ ਪੂਰੇ ਪੰਜਾਬ 'ਚ ਕਿਸੇ ਪਿੰਡ 'ਚ ਹੈ ਹੀ ਨਹੀਂ। ਵੱਡੇ ਸ਼ਹਿਰਾਂ 'ਚ ਹੈਗੇ ਆ, ਜਲੰਧਰ ਆ, ਲੁਧਿਆਣੇ ਆ, ਬਠਿੰਡੇ ਆ, ਜਾਂ ਬਾਦਲ ਪਿੰਡ। ਭਾਈ ਬਾਦਲ ਪਿੰਡ ਤਾਂ ਕੁਝ ਵੀ ਹੋ ਸਕਦਾ, ਪਰ ਬਾਦਲ ਵਰਗਾ ਪਿੰਡ ਆਪਣਾ ਛੋਟਾ ਜਿਹਾ ਪਿੰਡ ਹੈ, ਉਹਦੇ ਨਾਲ ਆਪਾਂ ਵਧੀਆ ਕੀਤਾ। ਤੇ ਮੈਂ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਮੇਰੇ ਨਾਲ ਪੂਰਾ ਪੰਜ ਸਾਲ ਕੰਮ ਕੀਤਾ, ਸਾਡੀ ਸਟਾਫ ਦਾ, ਜਦੋਂ ਵੀ ਮੈਡਮ ਕੋਲੇ ਆਉਂਦੇ ਸੀ, ਕੋਈ ਵੀ ਇਹਨਾਂ ਦੀ ਮੈਂ ਸ਼ਿਕਾਇਤ ਨਹੀਂ ਦੇਖੀ। ਨਹੀਂ ਮਾਸਟਰ ਐਂ ਕਰਦੇ ਆ ਜੀ, ਮੈਂ ਆਉਣਾ, ਪੜ੍ਹਾਈ ਜਾਂਦੇ ਹੁੰਦੇ ਆ ਵਿਚਾਰੇ, ਪ੍ਰਾਇਮਰੀ 'ਚ ਵੀ ਤੇ ਹਾਈ 'ਚ ਵੀ। ਮੇਰੀ ਪੰਚਾਇਤ ਦਾ, ਮੇਰੇ ਨਗਰ ਦਾ, ਮੇਰੇ ਨਗਰ ਦਾ ਵੀ ਇੱਕ ਮੈਂ ਇੰਨਾ ਧੰਨਵਾਦ ਕਰਦਾ ਵੀ ਸਾਡੇ ਪਿੰਡ 'ਚ ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਪਾਰਟੀ ਬਾਜੀ ਨਹੀਂ ਆਈ। ਆ ਗੁਰਟੇਕ ਵਰਗੇ ਬੈਠੇ ਜਾਂ ਅਕਾਲੀ ਦਲ, ਕੋਈ ਪਾਰਟੀਆਂ 'ਚ ਬੰਦੇ ਹੀ ਹੁੰਦੇ ਆ, ਅਕਾਲੀ ਦਲ 'ਚ ਵੀ ਬੰਦੇ ਹੀ ਆ, ਸਾ ਅਸੀਂ ਕਾਂਗਰਸੀ ਸੀਗੇ, ਆਉਣ ਆਪ ਵਾਲੇ ਆ ਸਾਡੇ ਨਾਲ। ਪਰ ਪਰਮਾਤਮਾ ਦੀ ਕਿਰਪਾ ਸਾਡੇ ਪਿੰਡ 'ਚ ਪੰਜ ਸਾਲਾਂ 'ਚ ਕੋਈ ਪਾਰਟੀ ਬਾਜੀ ਨਹੀਂ ਆਈ। ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਆਪਣੀ ਪੰਚਾਇਤ 'ਤੇ ਵੀ ਸਾਡੀ ਪੰਚਾਇਤ ਨੂੰ ਅੱਜ ਤੱਕ ਕੋਈ ਵੀ ਡਿੱਕਾ ਨਹੀਂ ਲੱਗਿਆ। ਕੁਛ ਵੀ ਅਸੀਂ ਕੀਤਾ ਤੇ ਨਾ ਸਾਨੂੰ ਕਿਸੇ ਪਿੰਡ ਦੇ ਪਤਵੰਤੇ ਨੇ ਕਿਹਾ ਵੀ ਤੂੰ ਇਹ ਗਲਤ ਕਰ ਰਿਹਾ। ਇਹ ਵੀ ਮੇਰੇ ਲਈ ਮਾਣ ਵਾਲੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ ਵੀ ਜਿਹੜਾ ਪੰਜ ਸਾਲਾਂ 'ਚ ਸਰਪੰਚ ਦੀ ਕੋਈ ਸ਼ਿਕਾਇਤ ਨਾ ਹੋਵੇ, ਉਹ ਸਰਪੰਚ ਮਾਣ ਰੱਖਦਾ, ਆਪਦੀ ਪੰਚਾਇਤ ਵੀ ਮਾਣ ਰੱਖਦੀ ਆ। ਹੁਣ ਜਿਹੜੇ ਮੇਰੇ ਨੌ ਮੈਂਬਰ ਆ, ਜਦੋਂ ਅਸੀਂ ਮਤਾ ਪਾ ਦਿੰਦੇ ਹਾਂ, ਉਹ ਇਕੱਲੀ ਮੇਰੀ ਮੋਹਰ ਦੇਖ ਕੇ ਸਾਈਨ ਕਰ ਦਿੰਦੇ ਆ। ਨਹੀਂ ਮੈਂਬਰ ਸੌ ਕੁਛ ਕਰਦੇ ਆ ਜੀ, ਤੂੰ ਆਹ ਕਰਤਾ, ਤੂੰ ਆਹ ਕਰਤਾ। ਪਰ ਮੈਂ ਆਪਦੀ ਪੰਚਾਇਤ ਦਾ, ਆਪਦੇ ਨਗਰ ਦਾ ਤੇ ਸਾਡੇ ਸਟਾਫ ਦਾ, ਮੈਡਮ ਗੁਰਪਾਲ ਕੌਰ ਦਾ ਤੇ ਸਾਡੇ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਕਰੇ, ਜਿਵੇਂ ਹੁਣ ਮੈਡਮ ਕਹੀ ਜਾਂਦੇ ਆ, ਪਰ ਮੈਡਮ ਇਹ ਆ ਵੀ ਬਣਨਾ ਤਾਂ ਸਰਪੰਚ ਬਣਦਾ ਨਹੀਂ ਹੁੰਦਾ, ਸਰਪੰਚ ਬਣਾਉਂਦੇ ਆ ਲੋਕ। ਸਰਪੰਚ ਆਪ ਦੀ ਆਪ ਤਾਂ ਬਹੁਤ ਬਣਨ ਨੂੰ ਫਿਰਦੇ ਆ, ਬਹੁਤ ਫਿਰਦੇ ਆ।
ਸਰਪੰਚ ਸਰਬਸੰਮਤੀ ਨਾਲ ਹੀ
ਨਹੀਂ, ਅਸੀਂ ਕਹਿੰਦੇ ਆ ਸਰਪੰਚ ਬਣਾਉਂਦੇ ਆ ਲੋਕ, ਸਰਪੰਚ ਬਣਿਆ ਨਹੀਂ ਜਾਂਦਾ ਹੁੰਦਾ, ਸਰਪੰਚ ਬਣਾਉਂਦੇ ਆ। ਸਾਡੇ ਫਾਦਰ ਸਾਹਿਬ ਨੂੰ ਵੀ ਲੋਕਾਂ ਨੇ ਬਣਾਇਆ ਸੀ। ਪੰਜ ਚਾਰ ਇਲੈਕਸ਼ਨ ਲੜੇ ਸੀਗੇ, ਤਿੰਨ ਪੰਚਾਇਤ ਮੈਂਬਰਾਂ ਦੇ, ਸਰਪੰਚੀ ਦਾ। ਹੁਣ ਵੀ ਜਦੋਂ ਸਾਡੀ ਚੋਣ ਹੋਈ ਸੀਗੀ, ਸਾਡੀ ਮੀਟਿੰਗ ਹੁੰਦੀ ਸੀਗੀ, ਤਿੰਨ ਮੀਟਿੰਗਾਂ ਹੋਈਆਂ ਸੀ ਸਾਡੀ ਕਾਂਗਰਸ ਪਾਰਟੀ ਦੀਆਂ, ਤੇ ਸਾਰਿਆਂ ਨੇ ਮੈਨੂੰ ਸਰਬਸੰਮਤੀ ਨਾਲ ਸਾਡੀ ਪਾਰਟੀ ਨੇ ਬਣਾਤਾ ਸੀਗਾ ਵੀ ਤੈਨੂੰ ਆ ਜਾ ਸਾਡਾ ਸਰਪੰਚ, ਤੇ ਫਿਰ ਲੋਕਾਂ ਨੇ ਬਣਾਤਾ। ਇਹ ਲੋਕ ਸਰਪੰਚ ਬਣਿਆ ਨਹੀਂ ਜਾਂਦਾ ਹੁੰਦਾ, ਸਰਪੰਚ ਬਣਾਉਂਦੇ ਆ।
ਸਰਪੰਚ ਸਾਹਿਬ ਉਦੋਂ
ਪਰਮਾਤਮਾ ਕਰੇ ਜੇ ਸੇਵਾ ਦਾ ਮੌਕਾ ਹੋਇਆ ਤਾਂ ਲੈ ਲਾਂਗੇ, ਤੇ ਜੇ ਕੋਈ ਹੋਰ ਹੋਇਆ ਤਾਂ ਉਹਦੀ ਮਦਦ ਕਰ ਲਾਂਗੇ। ਪਰ ਜਿਹੜਾ ਵੀ ਆਵੇ ਆਪਾਂ ਤਾਂ ਉਹਨੂੰ ਕਹਿੰਦੇ ਆ ਵੀ ਪਰਮਾਤਮਾ ਕਰੇ।
ਨਹੀਂ ਸਰ, ਪਹਿਲਾਂ ਤੁਹਾਨੂੰ ਬਣਾਇਆ ਨਾ ਪੰਚਾਇਤ, ਪਹਿਲਾਂ ਤੁਹਾਨੂੰ ਲੋਕਾਂ ਨੇ ਬਣਾਇਆ ਹਨਾ, ਅੱਜ ਅਸੀਂ ਤੁਹਾਡੇ ਕੰਮ ਵੇਖੇ ਆ ਨਾ, ਅੱਜ ਤੁਸੀਂ ਆਪਦੇ ਕੰਮਾਂ ਤੋਂ ਆਪ ਹੀ ਬਣੋਗੇ ਨਾ।
ਹਾਂਜੀ, ਹਾਂ, ਲੋਕਾਂ ਨੇ ਜੀ। ਹਾਂਜੀ ਹਾਂਜੀ।
ਇੰਨੇ ਵਧੀਆ ਕੰਮ ਕੀਤੇ ਆ ਤੁਸੀਂ ਹਨਾ।
ਨਹੀਂ, ਮੈਂ ਇੱਕ ਮੈਂ ਹੋਰ ਦੱਸਾਂ, ਜਿੱਦੇ ਜਿਸ ਦਿਨ ਮੈਂ ਸ਼ੁਰੂ ਕੀਤਾ ਕੰਮ, ਤੇ ਮੈਂ ਨਾ ਸਾਰੇ ਦਾ ਹੀ ਪੱਥਰ ਮੰਗਾ ਲਿਆ ਚੌਵੀ ਸੌ ਸਕੁਅਰ ਫੁੱਟ ਦਾ, ਤੇ ਬਾਰਾਂ ਸੌ ਸਕੁਅਰ ਫੁੱਟ ਲਾਤਾ, ਤੇ ਵੀਡੀਓ ਸਾਹਿਬ ਦਾ ਫੋਨ ਆ ਗਿਆ, ਕਹਿੰਦੇ ਸਰਪੰਚ ਸਾਹਿਬ ਕੰਮ ਬੰਦ ਕਰ ਦਿਓ। ਮੈਂ ਕਿਹਾ ਯਾਰ ਕੰਮ ਤਾਂ ਚਲੋ, ਮੈਂ ਕਿਹਾ ਜੀ ਕੰਮ ਤਾਂ ਨਹੀਂ ਮੈਂ ਬੰਦ ਕਰਦਾ। ਕਹਿੰਦੇ ਵੀ ਕੀ ਕਰੇਗਾ? ਮੈਂ ਕਿਹਾ ਯਾਰ ਮੈਂ ਕੁਛ ਕਰਾਂ, ਮੇਰੇ ਨਾਲ ਐਨ ਆਰ ਆਈ ਭਰਾ ਬਹੁਤ ਜੁੜੇ ਹੋਏ ਆ। ਮੈਂ ਧੰਨਵਾਦ ਕਰਦਾ, ਸਾਡਾ ਗੁੰਜੀਤ ਹੈ ਐਨ ਆਰ ਆਈ, ਰਾਣਾ ਮਿਰਕਨੀਆਂ ਦਾ, ਅਸੀਂ ਤਾਂ ਰਾਣਾ ਹੀ ਕਹਿ ਦਿੰਦੇ ਹਾਂ ਮਿਰਕਨੀਆਂ ਦੇ ਪਰਿਵਾਰ ਚੋਂ, ਗੁੰਜੀਤ ਹੈ, ਨਿਰਮਲ ਮਾਸਟਰ ਹੈ, ਮੇਰੇ ਨਾਲ ਜੁੜੇ ਹੋਏ ਆ, ਮੇਰੇ ਆਪਦੇ ਭਤੀਜੇ ਆ। ਉਹ ਕਹਿੰਦੇ ਯਾਰ ਕੰਮ ਨਹੀਂ ਤੇਰਾ ਰੁਕਣ ਦਿੰਦੇ। ਮੈਡਮ ਉਹਦੇ ਉਦਾਸ ਹੋ ਗਏ ਸਾਰੇ, ਸਟਾਫ ਹੀ ਉਦਾਸ ਹੋ ਗਿਆ ਵੀ ਪੰਚਾਇਤ ਭੰਗ ਕਰਤੀ, ਕੰਮ ਬੰਦ ਕਰਤਾ। ਮੈਂ ਆਇਆ, ਮੈਂ ਕਿਹਾ ਨਹੀਂ, ਕੰਮ ਆਪਾਂ ਪੂਰਾ ਹੀ ਕਰਾਂਗੇ, ਭਾਵੇਂ ਆਪਦੇ ਕੋਲੋਂ ਲਾਵਾਂ, ਭਾਵੇਂ ਕਿਸੇ ਤੋਂ ਪੈਸੇ ਮੰਗਾਂ, ਵੀ ਇਹ ਕੰਮ ਨੂੰ ਆਪਾਂ ਅਧੂਰਾ ਨਹੀਂ ਛੱਡਦੇ, ਪੂਰਾ ਕਰਾਂਗੇ। ਉਹ ਪਰਮਾਤਮਾ ਨੇ ਫਿਰ ਸਾਡਾ ਕੀ ਸਾਨੂੰ ਬਹਾਲ ਕਰਤਾ ਤੇ ਫਿਰ ਅਸੀਂ ਕੰਮ ਚਲਾਤਾ। ਤੇ ਆਪਣੇ ਮੈਂ ਧੰਨਵਾਦ ਕਰਦਾ ਸਾਡੀ ਆਮ ਪਾਰਟੀ ਦੇ ਵਰਕਰਾਂ ਦਾ ਵੀ, ਜਿਨ੍ਹਾਂ ਨੇ ਅੱਜ ਤੱਕ ਵਿਚਾਰੇ, ਦੇਖੋ ਸਰਕਾਰਾਂ ਬਦਲੀਆਂ, ਸਾਰੇ ਸਰਪੰਚਾਂ ਦੇ ਕੰਮ ਬੰਦ, ਫਿਰ ਆਪਣਾ ਅੱਜ ਵੀ ਚੱਲਦਾ, ਆਪਣਾ ਅੱਜ ਵੀ ਕੰਮ ਚੱਲੀ ਜਾਂਦਾ ਪਿੰਡ 'ਚ। ਅਸੀਂ ਤਾਂ ਮਾਣ ਵਾਲੇ ਹਾਂ ਤੇ ਪੰਜ ਸਾਲਾਂ 'ਚ ਜੋ ਸਾਤੋਂ ਭਾਈ ਗਲਤੀ ਗੁਲਤੀ ਹੋਈ ਆ ਮਾਫ ਕਰ ਦਿਓ। ਤੇ ਧੰਨਵਾਦ ਕਰਦੇ ਹਾਂ ਅਸੀਂ ਸਾਰਿਆਂ ਦਾ, ਸਟਾਫ ਦਾ ਤੇ ਮੇਰੀ ਪੰਚਾਇਤ ਦਾ ਤੇ ਮੇਰੇ ਨਗਰ ਦਾ। ਧੰਨਵਾਦ।